ਇੱਕ ਚੌਲ ਦੇ ਦਾਣੇ ਦੇ ਉੱਪਰ 10 ਗੁਰਾਂ ਦੇ ਨਾਂ ਲਿਖ ਦਿੱਤੇ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਦੀ ਤਸਵੀਰ ਮੈਂ ਚੌਲ ਦੇ ਦਾਣੇ 'ਤੇ ਬਣਾਈ, ਵੱਖਰਾ ਕੀਤਾ, ਤਿਲ ਦੇ ਦਾਣੇ ਦੇ ਉੱਪਰ ਲਿਖਣਾ ਸ਼ੁਰੂ ਕਰ ਦਿੱਤਾ, ਰਾਜਮਾਂਹ ਦੇ ਦਾਣੇ ਉੱਪਰ ਲਿਖਣਾ ਸ਼ੁਰੂ ਕਰ ਦਿੱਤਾ, ਇਮਲੀ ਦੀ ਗਿੜਕ ਦੇ ਉੱਪਰ ਲਿਖਣਾ ਸ਼ੁਰੂ ਕਰ ਦਿੱਤਾ। ਮੇਰੇ ਮਨ ਦੇ ਵਿੱਚ ਸੀਗਾ ਕਿ ਮੈਂ ਜੋ ਵੀ ਲਿਖਣਾ ਹੈ ਮੈਂ ਵਾਲ ਦੇ ਉੱਪਰ ਲਿਖ ਦੇਣਾ, ਇੰਨਾ ਬਰੀਕ ਲਿਖ ਦੇਣਾ ਹੈ ਕਿ ਜਿਹੜਾ ਕਿਸੇ ਨੂੰ ਦਿਸੇ ਨਾ। ਮੈਂ ਫਿਰ ਛੋਲਿਆਂ ਦੇ ਦਾਲ ਦੇ ਦਾਣੇ ਦੇ ਉੱਪਰ 10 ਗੁਰੂਆਂ ਦਾ ਨਾਮ, 5 ਪਿਆਰਾਂ ਦਾ ਨਾਮ, 4 ਸਾਹਿਬਜ਼ਾਦਿਆਂ ਦਾ ਨਾਂ ਲਿਖਿਆ ਕਿ ਜਿਹੜਾ ਨੰਗੀ ਅੱਖ ਦੇ ਨਾਲ ਨਹੀਂ ਦਿਖਦਾ।
ਦਸਮ ਪਿਤਾ ਦੀ ਜੀਵਨੀ ਅਤੇ ਪਹਿਲੀ ਪਾਤਸ਼ਾਹੀ ਦੀ ਜੀਵਨੀ ਵੀ ਜਿਹੜੀ ਹੈ ਚੌਲ ਦੇ ਦਾਣੇ ਦੇ ਵਿੱਚ ਲਿਖੀ ਹੈ, ਕੀ ਸੱਚਾਈ ਹੈ?
ਜਿਹੜਾ ਮੈਂ ਸਾਈਜ਼ ਸੀ ਮੇਰੇ ਅੰਗੂਠੇ ਦੇ ਨਹੁੰ ਨਾਲ ਛੋਟਾ ਸੀਗਾ। ਫਿਰ ਸਿੱਖੀ ਦੇ 5 ਕੰਕਾਰ ਬਣਾਏ ਜਿਹੜੇ ਮੇਰੇ ਅੰਗੂਠੇ ਦੇ ਨਹੁੰ ਦੇ ਉੱਪਰ ਆ ਜਾਂਦੇ ਸੀ, ਜਿਹਦੇ ਵਿੱਚ ਜਿਹੜਾ ਕਛਹਿਰਾ ਸੀ ਬਕਾਇਦਾ ਕੱਪੜੇ ਦਾ ਸੀ, ਨਾਲਾ ਉਸੇ ਤਰ੍ਹਾਂ ਪਿਆ ਸੀਗਾ। ਤੇ ਮਨ ਦੇ ਵਿੱਚ ਸੀਗਾ ਕੁਝ ਵੱਖਰਾ ਕਰਨਾ ਆ, ਤੇ ਕੱਲੀ ਕੱਲੀ ਚੀਜ਼ ਜਿਹੜੀ ਮੈਂ ਹੁਣ ਛੋਟੀ ਪਾਲਕੀ ਸਾਹਿਬ ਬਣਾਈ ਜਿਹੜੀ ਮੇਰੇ ਅੰਗੂਠੇ ਦੇ ਨਹੁੰ ਦੇ ਉੱਪਰ ਆ ਜਾਂਦੀ ਹੈ ਤੇ ਜਿਹਦਾ ਵਜ਼ਨ ਆ ਤਕਰੀਬਨ 100 ਮਿਲੀਗ੍ਰਾਮ। ਜਿਹੜੇ ਮੇਰੇ ਉਸਤਾਦ ਜੀ ਨੇ ਉਹ ਸ਼੍ਰੀ ਗੁਰੂ ਰਾਮਦਾਸ ਜੀ ਨੇ। ਮੈਨੂੰ ਕਲਾ ਉਸ ਮਾਲਕ ਨੇ ਬਖਸ਼ੀ ਹੈ, ਮੇਰੀ ਕਿੰਨੀ ਔਕਾਤ ਨਹੀਂ ਸੀਗਾ, ਮੈਂ ਤਾਂ ਉਸ ਗੁਰੂ ਘਰ ਦਾ ਕੂਕਰ ਆ। ਇੱਕ ਕੂਕਰ ਨੂੰ ਸੋਨੇ ਦਾ ਪਟਾ ਪੈ ਜਾਂਦਾ ਤੇ ਉਹਦੀ ਸ਼ਾਨ ਬਣ ਜਾਂਦੀ ਹੈ। ਦੇਖੋ ਜੀ, ਛੋਲਿਆਂ ਦੇ ਦਾਣੇ ਦੇ ਉੱਪਰ ਇੱਕ ਓੰਕਾਰ ਤੋਂ ਲੈ ਕੇ ਹੋਸੀ ਭੀ ਸੱਚ ਤੱਕ ਪਾਠ ਲਿਖਿਆ। ਛੋਲਿਆਂ ਦੇ ਦਾਣੇ ਦੇ ਉੱਪਰ 100 ਵਾਰੀ ਰਾਮ ਰਾਮ ਲਿਖਿਆ। ਤਿਲ ਦੇ ਦਾਣੇ ਦੇ ਉੱਪਰ 13 ਵਾਰੀ ਰਾਮ ਰਾਮ ਲਿਖਿਆ। ਤਿਲ ਦੇ ਦਾਣੇ ਦੇ ਉੱਪਰ ਇੰਡੀਆ ਦਾ ਨਕਸ਼ਾ ਬਣਾਇਆ। ਛੋਲਿਆਂ ਦੇ ਦਾਣੇ ਦੇ ਉੱਪਰ ਬਾਣੀ ਲਿਖੀ ਹੈ। ਰਾਜਮਾਂਹ ਦੇ ਦਾਣੇ ਦੇ ਉੱਪਰ ਕਈ ਸ਼ਬਦ ਲਿਖੇ ਨੇ। ਛੋਟੇ ਛੋਟੇ ਚੀਜ਼ਾਂ ਦੇ ਉੱਪਰ ਬਾਣੀ, ਗੁਰੂ ਸਾਹਿਬਾਨ ਦੀਆਂ ਤਸਵੀਰਾਂ, ਇਹ ਚੀਜ਼ਾਂ ਬਣਾਈਆਂ ਨੇ ਜਿਹੜੇ ਸਿੱਖ ਇਤਿਹਾਸ ਨਾਲ ਜੁੜਦੀਆਂ ਨੇ। ਦੇਖੋ ਜੀ, ਸੁੱਖਾ ਸਿੰਘ ਮਹਿਤਾਬ ਸਿੰਘ ਨੂੰ ਜਦੋਂ ਚਰਖੜੀਆਂ 'ਤੇ ਚੜ੍ਹਾਇਆ ਸੀਗਾ, ਇਹ ਉਹ ਚੱਕੜੀ ਦਾ ਮਾਡਲ ਬਣਾਇਆ ਇੱਕ। ਫਿਰ ਭਾਈ ਮਤੀ ਦਾਸ ਜੀ ਨੂੰ ਜਦੋਂ ਆਰਿਆਂ ਨੇ ਚੀਰਿਆ ਗਿਆ ਤੇ ਪੂਰਾ ਪ੍ਰੋਪਰ ਆਰਾ ਹੈ।
ਭਾਈ ਸਾਹਿਬ, ਇਹਨਾਂ ਨੂੰ ਬਣਾਉਣ ਦੇ ਵਿੱਚ ਸਮਾਂ ਕਿੰਨਾ ਜਾਂਦਾ, ਟਾਈਮ ਕਿੰਨਾ ਜਾਂਦਾ?
ਇਹਦੇ 'ਚ ਵੀ ਸਮਾਂ ਹੀ ਲੱਗਦਾ, ਹੋਰ ਕੁਝ ਨਹੀਂ ਗਾ। ਅਸੀਂ ਜਦੋਂ ਕੋਈ ਚੀਜ਼ ਬਣਾਉਂਦੇ ਹਾਂ, ਇਹਦੇ 'ਚ ਗਲਤੀ ਦੀ ਗੁੰਜਾਇਸ਼ ਨਹੀਂ ਕਿ ਜੇ ਤੇ ਆਪਾਂ ਲਿਖਣ ਵਾਲੇ ਪਾਸੇ ਤੁਰ ਪਈਏ ਫਿਰ ਜਿੰਨਾ ਚਿਰ ਉਹ ਸਮਾਪਤ ਨਹੀਂ ਹੋ ਜਾਂਦੀ, ਭਾਵੇਂ ਘੰਟਾ ਲੱਗੇ, 2 ਘੰਟੇ ਲੱਗਣ, 3 ਘੰਟੇ ਲੱਗਣ, ਤੇ ਸਾਹ ਰੋਕ ਕੇ ਲਿਖਣਾ ਪੈਂਦਾ ਇਹਨੂੰ। ਮੈਂ ਸ਼੍ਰੋਮਣੀ ਕਮੇਟੀ ਕੋਲ ਗਿਆ, ਉੱਥੇ ਜਾ ਕੇ ਮੈਂ ਵਿਖਾਇਆ ਗਿਆ, ਦੇਖੋ ਜੀ ਮੈਂ ਸਮਾਨ ਬਣਾਇਆ ਜਿਹੜਾ ਸਿੱਖ ਇਤਿਹਾਸ ਨਾਲ ਜੁੜਦਾ ਆ, ਅਜਾਇਬ ਘਰ 'ਚ ਰੱਖਣ ਯੋਗ ਆ ਤੇ ਇਹਨੂੰ ਅਜਾਇਬ ਘਰ 'ਚ ਰੱਖਿਆ ਜਾਵੇ। ਜੇ ਸਿਹਾਰੀ ਬਿਹਾਰੀ ਦੀ ਵੀ ਗਲਤੀ ਨਿਕਲਦੀ ਏ ਤੇ ਮੈਂ ਤੁਹਾਡਾ ਦੇਣਦਾਰ ਆ। ਜੇ ਅਸੀਂ ਕੋਈ ਸਮਾਨ ਬਣਾਇਆ ਹੈ, ਉਹਨੂੰ ਪਹਿਲਾਂ ਚੈੱਕ ਕਰੋ, ਚੈੱਕ ਕਰਨ ਤੋਂ ਬਾਅਦ ਕਿ ਸਾਨੂੰ ਦੱਸੋ ਕਿ ਰੱਖਣ ਯੋਗ ਹੈ ਜਾਂ ਨਹੀਂ ਹੈ। ਉਹਨਾਂ ਨੇ ਕਿਹਾ ਕਿ ਨਹੀਂ ਜੀ, ਅਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ ਗੇ। ਮੈਂ ਕਿਹਾ ਯਾਰ ਦੇਖੋ, ਤੁਸੀਂ ਮੰਨਦੇ ਕਿਉਂ ਨਹੀਂ ਜੇ? ਮੈਂ ਫੋਟੋਆਂ ਤਸਵੀਰਾਂ ਬਣਾਈਆਂ ਨੇ ਤੇ ਤਸਵੀਰਾਂ ਹੀ ਅਜਾਇਬ ਘਰ 'ਚ ਲੱਗੀਆਂ। ਪਰ ਮੇਰੇ ਕੋਲ ਸਾਰਿਆਂ ਨਾਲੋਂ ਵੱਡਾ ਅਫਸੋਸ, ਮੇਰੇ ਕੋਲ ਸਿਫਾਰਸ਼ ਕੋਈ ਨਹੀਂ ਸੀਗੀ। ਜੇ ਸਿਫਾਰਸ਼ ਹੁੰਦੀ ਤੇ ਸ਼ਾਇਦ ਅੱਜ ਇਹ ਸਮਾਨ ਮੇਰੇ ਕੋਲ ਨਾ ਕਿਸੇ ਅਜਾਇਬ ਘਰ 'ਚ ਰੱਖਿਆ ਹੁੰਦਾ। ਤੇ ਜਿਨ੍ਹਾਂ ਨੇ ਮੈਨੂੰ ਇੰਨੀ ਗੱਲ ਕਹਿ ਦਿੱਤੀ ਗਈ ਕਿ ਤੂੰ ਤਾਂ ਯਾਰ ਲਾਲਚੀ ਹੈ, ਤੂੰ ਪਾਪੀ ਨਹੀਂ, ਤੂੰ ਲਾਲਚੀ ਹੈ। ਤੇ ਮੈਂ ਉਹਨਾਂ ਨੂੰ ਗੱਲ ਕੀਤੀ ਸੀ ਕਿ ਮੈਂ ਪਾਪੀ ਜਿਹੜਾ ਮੈਂ ਤੁਹਾਡੇ ਕੋਲ ਆਇਆ, ਠੀਕ ਹੈ ਜੀ। ਤੇ ਇਹ ਅਲਫਾਜ਼ ਮੈਨੂੰ ਮਿਲੇ ਤੇ ਮੇਰਾ ਤਾਂ ਮਨ ਹੀ ਟੁੱਟ ਗਿਆ ਕਿ ਯਾਰ ਨਹੀਂ, ਇੱਕ ਮੈਂ ਚੀਜ਼ ਬਣਾਈ, ਇੱਕ ਮੈਂ ਸਰੋਪੇ ਦੀ ਮੰਗ ਕਰ ਰਿਹਾ ਤੇ ਉੱਤੋਂ ਮੈਨੂੰ ਲਾਲਚ ਦਾ ਦਿੱਤਾ ਜਾਂਦਾ ਆ।
ਇਹ ਬੋਤਲ ਦੇ ਵਿੱਚ ਵੀ ਬਹੁਤ ਪਿਆਰੀਆਂ ਚੀਜ਼ਾਂ ਬਣਾ ਦਿੱਤੀਆਂ ਨੇ ਤੁਸੀਂ, ਝੌਂਪੜੀ ਬਣਾ ਦਿੱਤੀ ਹੈ ਤੇ ਨਾਲ ਚੇਅਰ ਬਣਾ ਦਿੱਤੀ ਹੈ।
ਇਹ ਕੱਲੀ ਕੱਲੀ ਚੀਜ਼ ਟੁੱਕ ਕੇ ਛੋਟੀ ਛੋਟੀ ਕਰਕੇ ਉਹਨੂੰ ਵਿੱਚ ਜੋੜਿਆ ਗਿਆ।
ਤਾਂ ਇਹ ਵੀ ਹੁਨਰ ਹੀ ਹੈ।
ਤੇ ਬੋਤਲ ਦੇ ਵਿੱਚ ਤੀਲਾਂ ਵਾਲੀ ਡੱਬੀ ਪਾ ਦਿੱਤੀ ਹੈ, ਉਹ ਵੀ ਵਿਦ ਤੀਲਾਂ ਦੇ ਨਾਲ।
ਇਹਦੇ 'ਚ ਵੱਖਰਾਪਨ ਹੀ ਇਹ ਆ ਕਿ ਵਿੱਚ ਤੀਲਾਂ ਹੈਗੀਆਂ, ਜੇ ਉੱਦਾਂ ਵਿੱਚ ਪਾਈ ਹੁੰਦੀ ਕਹਿੰਦੇ ਬੰਦਾ ਫੋਲਡ ਕਰਕੇ ਪਾ ਦਿੱਤੀ। ਮੈਂ ਇਹ ਬੋਤਲ ਦੇਖੀ, ਮੈਂ ਜਦੋਂ ਸਾਰੀਆਂ ਚੀਜ਼ਾਂ ਬਣਾ ਲਈਆਂ, ਮੈਂ ਕਿਹਾ ਬੱਤਾ ਰਹਿ ਗਿਆ ਜਿਹਦੇ ਉੱਪਰ ਵੀ ਛੋਟਾ, ਉਹਤੋਂ ਬਾਅਦ ਹੋਰ ਥੋੜ੍ਹਾ ਛੋਟਾ ਹੋ ਜਾਂਦਾ ਹੈ, ਕਿ ਇਹਦੇ ਵਿੱਚ ਕੋਈ ਕੰਮ ਕੀਤਾ ਜਾਵੇ। ਦੇਖੋ ਵੀਰ ਜੀ, ਇਹ ਜਿਹੜੀਆਂ ਸੋਨੇ ਦੀਆਂ ਚੀਜ਼ਾਂ ਬਣਾਈਆਂ ਤਕਰੀਬਨ 20-25 ਮੇਰੇ ਕੋਲ ਆਈਟਮਾਂ ਨੇ, ਠੀਕ ਹੈ। ਇਹ ਸਾਰੇ ਪਾਲਕੀ ਸਾਹਿਬ ਦੇ ਵੱਖੋ ਵੱਖਰੇ ਮਾਡਲ ਨੇ। ਮੈਨੂੰ India book, national book, Nepal book, Russia book, ਤਕਰੀਬਨ ਮੇਰੇ ਕੋਲ 15-16 ਨੈਸ਼ਨਲ ਇੰਟਰਨੈਸ਼ਨਲ ਰਿਕਾਰਡ ਨੇ ਮੇਰੇ ਕੋਲ। ਇੱਕ ਪਾਸੇ ਰਿਕਾਰਡ ਆ ਜਿਹੜਾ ਮੈਨੂੰ ਗੈਰਾਂ ਨੇ ਦਿੱਤਾ, ਤੇ ਇੱਕ ਪਾਸੇ ਉਹ ਮੈਨੂੰ ਰੋਸ ਆ ਜਿਹੜਾ ਆਪਣਿਆਂ ਨੇ ਨਹੀਂ ਦਿੱਤਾ। ਅਵਾਰਡ ਮੈਨੂੰ ਮਿਲੇ ਆ ਮੇਰੇ ਹੁਨਰ ਦੇ ਉੱਤੇ, ਮੇਰੀ ਕਲਾ ਦੇ ਉੱਤੇ, ਪਰ ਜੋ ਮੈਂ ਚੀਜ਼ ਚਾਹੁੰਦਾ ਸੀਗਾ ਉਹ ਨਹੀਂ ਮੈਨੂੰ ਮਿਲੀ, ਜਿਹਨੂੰ ਆਪਾਂ ਕਹਿੰਦੇ ਨੇ ਦਾਤ, ਸਰੋਪੇ ਦੀ ਦਾਤ ਮੈਨੂੰ ਨਹੀਂ ਦਿੱਤੀ ਇਹਨਾਂ ਨੇ, ਤਾਂ ਮੈਨੂੰ ਰੋਸ ਆ ਉਸ ਚੀਜ਼ ਦਾ।
scroll Punjab ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਉਸ ਰੱਬ ਨੇ ਹਰ ਕਿਸੇ ਨੂੰ ਹੁਨਰ ਦੇ ਨਾਲ ਨਵਾਜਿਆ ਹੈ ਅਤੇ ਇਹੋ ਜਿਹਾ ਹੀ ਹੁਨਰ ਅੰਮ੍ਰਿਤਸਰ ਦੇ ਰਹਿਣ ਵਾਲੇ ਬਾਣੀ ਨਾਲ ਜੁੜੇ ਹੋਏ ਨੇ ਗੁਰਸਿੱਖ ਵੀਰ ਨੇ ਸਾਡੇ, ਉਹਨਾਂ ਨੂੰ ਦਿੱਤਾ ਰੱਬ ਨੇ। ਇਹੋ ਜਿਹਾ ਹੁਨਰ ਹੈ ਕਿ ਤਸਵੀਰਾਂ ਜਿਹੜੀਆਂ ਨੇ, ਸਰੂਪ ਜਿਹੜੇ ਨੇ, ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਮ ਪਾਤਸ਼ਾਹੀ ਦੇ ਸਰੂਪ ਜਿਹੜੇ ਨੇ, ਚੌਲਾਂ ਦੇ ਦਾਣਿਆਂ ਤੋਂ ਲੈ ਕੇ ਇਮਲੀ ਦੇ ਦਾਣੇ, ਰਾਜਮਾਂਹ ਦੇ ਦਾਣੇ ਜਾਂ ਦਾਲ ਦੇ ਦਾਣਿਆਂ ਦੇ ਉੱਪਰ ਬਣਾਏ ਹੋਏ ਨੇ। ਅੰਮ੍ਰਿਤਸਰ ਦੇ ਵੀਰ ਨੇ ਸਾਡੇ ਭਾਈ ਸਾਹਿਬ, ਭਾਈ ਗੁਰਮੀਤ ਜੀ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਇੰਨਾ ਵਧੀਆ ਹੁਨਰ ਹੈ ਤੁਹਾਨੂੰ ਨਵਾਜਿਆ ਉਸ ਰੱਬ ਨੇ ਕਿ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਮ ਪਿਤਾ ਦੀਆਂ ਤੁਸੀਂ ਤਸਵੀਰਾਂ ਜਿਹੜੇ ਸਰੂਪ ਨੇ ਉਹ ਚੌਲਾਂ ਦੇ ਦਾਣਿਆਂ ਤੇ ਬਣਾਏ ਨੇ, ਕਿਵੇਂ ਜ਼ਿਹਨ ਦੇ ਵਿੱਚ ਹੈ?
ਦੇਖੋ ਜੀ, ਕਲਾਕਾਰ ਹਰ ਇੱਕ ਇਨਸਾਨ ਦੇ ਅੰਦਰ ਆ, ਕਿਸੇ ਨੂੰ ਪਹਿਲਾਂ ਪਤਾ ਲੱਗਦਾ, ਕਿਸੇ ਨੂੰ ਬਾਅਦ 'ਚ ਪਤਾ ਲੱਗਦਾ। ਇਸੇ ਤਰ੍ਹਾਂ ਹੈ ਕਿ ਮੈਂ ਕਿਤੇ ਸੋਚਿਆ ਸੀਗਾ ਕਿ ਮੈਂ ਕੋਈ ਅਲੱਗ ਕਰਨਾ ਆ, ਅਤੇ ਮੇਰੀ ਲਿਖਾਈ ਵੈਸੇ ਬੜੀ ਬਰੀਕ ਆ, ਅਤੇ ਮੈਂ ਚੌਲ ਦੇ ਦਾਣੇ ਦੇ ਉੱਪਰ ਲਿਖਣਾ ਸ਼ੁਰੂ ਕਰ ਦਿੱਤਾ। ਪਹਿਲਾਂ ਮੈਂ 4 ਅੱਖਰ ਲਿਖੇ, ਉਸ ਤੋਂ ਬਾਅਦ ਮੈਂ 15 ਅੱਖਰ ਲਿਖੇ, ਉਸ ਤੋਂ ਬਾਅਦ ਮੈਂ 26 ਅੱਖਰ ਲਿਖੇ, ਏ ਤੋਂ ਲੈ ਕੇ ਜ਼ੈਡ ਤੱਕ ABC। ਉਸ ਤੋਂ ਬਾਅਦ ਮੈਂ 104 ਅੱਖਰ ਲਿਖੇ, 4 ABCਆਂ ਲਿਖੀਆਂ। ਮੈਂ ਲਗਾਤਾਰ ABC ਦੀ ਗਿਣਤੀ ਵਧਾਉਂਦਾ ਗਿਆ। ਫਿਰ ਮੈਂ ਤਕਰੀਬਨ 21 ਵਾਰੀ, 21-22 ਵਾਰੀ ABC ਲਿਖੀ, 500-550 ਅੱਖਰ ਬਣਦਾ ਆ। ਫਿਰ ਮੈਂ ਇੱਕ ਚੌਲ ਦੇ ਦਾਣੇ ਦੇ ਉੱਪਰ 10 ਗੁਰਾਂ ਦੇ ਨਾਂ ਲਿਖ ਦਿੱਤੇ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਦੀ ਤਸਵੀਰ ਮੈਂ ਚੌਲ ਦੇ ਦਾਣੇ 'ਤੇ ਬਣਾਈ। ਫਿਰ ਮਨ 'ਚ ਵਿਚਾਰ ਆਇਆ ਕਿ ਕੁਝ ਵੱਖਰਾ ਕਰਨਾ ਚਾਹੀਦਾ, ਕਿ ਸਾਡੇ ਸਮਾਜ ਦੇ ਵਿੱਚ ਸੋਭਾ ਘੱਟ, ਚੈਲੰਜ ਜ਼ਿਆਦਾ ਮਿਲਦੇ ਨੇ। ਜਿਹੜੇ ਜਿਹੜੇ ਵੀਰ ਨੂੰ ਵਿਖਾਏ, ਉਹ ਕਹਿੰਦੇ ਨਹੀਂ ਯਾਰ ਕੁਝ ਵੱਖਰਾ ਕਰ। ਵੱਖਰਾ ਕੀਤਾ, ਤਿਲ ਦੇ ਦਾਣੇ ਦੇ ਉੱਪਰ ਲਿਖਣਾ ਸ਼ੁਰੂ ਕਰ ਦਿੱਤਾ, ਰਾਜਮਾਂਹ ਦੇ ਦਾਣੇ ਉੱਪਰ ਲਿਖਣਾ ਸ਼ੁਰੂ ਕਰ ਦਿੱਤਾ, ਇਮਲੀ ਦੀ ਗਿੜਕ ਦੇ ਉੱਪਰ ਲਿਖਣਾ ਸ਼ੁਰੂ ਕਰ ਦਿੱਤਾ।
ਤੇ ਨਾਲ ਤਿਲ ਦੇ ਦਾਣੇ ਉੱਪਰ ਲਿਖਣਾ ਸ਼ੁਰੂ ਕਰ ਦਿੱਤਾ। ਮੇਰੇ ਮਨ ਦੇ ਵਿੱਚ ਸੀਗਾ ਕਿ ਮੈਂ ਜੋ ਵੀ ਲਿਖਣਾ ਹੈ, ਮੈਂ ਵਾਲ ਦੇ ਉੱਪਰ ਲਿਖ ਦੇਣਾ, ਇੰਨਾ ਬਰੀਕ ਲਿਖ ਦੇਣਾ ਹੈ ਕਿ ਜਿਹੜਾ ਕਿਸੇ ਨੂੰ ਦਿਸੇ ਨਾ। ਮੈਂ ਫਿਰ ਛੋਲਿਆਂ ਦੇ ਦਾਲ ਦੇ ਦਾਣੇ ਦੇ ਉੱਪਰ ਦਸਾਂ ਗੁਰੂਆਂ ਦਾ ਨਾਮ, ਪੰਜ ਪਿਆਰਿਆਂ ਦਾ ਨਾਮ, ਚਾਰ ਸਾਹਿਬਜ਼ਾਦਿਆਂ ਦਾ ਨਾਂ ਲਿਖਿਆ ਕਿ ਜਿਹੜਾ ਨੰਗੀ ਅੱਖ ਦੇ ਨਾਲ ਨਹੀਂ ਦਿਖਦਾ।
ਤੇ ਭਾਈ ਸਾਹਿਬ, ਮੈਨੂੰ ਇਹ ਦੱਸੋ, ਪਤਾ ਚੱਲਿਆ ਕਿ ਤੁਸੀਂ ਦਸਮ ਪਿਤਾ ਦੀ ਜੀਵਨੀ ਅਤੇ ਪਹਿਲੀ ਪਾਤਸ਼ਾਹੀ ਦੀ ਜੀਵਨੀ ਵੀ ਜਿਹੜੀ ਹੈ ਚੌਲ ਦੇ ਦਾਣੇ ਦੇ ਵਿੱਚ ਲਿਖੀ ਹੈ, ਕੀ ਸੱਚਾਈ ਇਹਦੇ ਵਿੱਚ?
ਨਹੀਂ, ਚੌਲ ਦੇ ਦਾਣੇ ਤੇ ਨਹੀਂ ਲਿਖੀ। ਮੈਂ ਇੰਬਲੀ ਦੀ ਗਿਟਕ ਦੇ ਉੱਪਰ ਦਸਾਂ ਗੁਰੂਆਂ ਦੀ ਸੰਖੇਪ ਜੀਵਨੀ ਲਿਖ ਚੁੱਕਿਆ ਹਾਂ। ਇੱਕ ਮੈਂ ਦਸਾਂ ਗੁਰੂਆਂ ਦਾ ਸੰਖੇਪ ਇਤਿਹਾਸ ਲਿਖਿਆ ਸੀ, ਜਿਹੜਾ ਮੈਂ ਸਾਈਜ਼ ਸੀ ਮੇਰੇ ਅੰਗੂਠੇ ਦੇ ਨਹੁੰ ਨਾਲ ਛੋਟਾ ਸੀਗਾ। ਫਿਰ ਸਿੱਖੀ ਦੇ ਪੰਜ ਕੰਕਾਰ ਬਣਾਏ ਜਿਹੜੇ ਮੇਰੇ ਅੰਗੂਠੇ ਦੇ ਨਹੁੰ ਦੇ ਉੱਪਰ ਆ ਜਾਂਦੇ ਸੀ, ਜਿਹਦੇ ਵਿੱਚ ਜਿਹੜਾ ਕਛਹਿਰਾ ਸੀ ਬਕਾਇਦਾ ਕੱਪੜੇ ਦਾ ਸੀ, ਨਾਲਾ ਉਸੇ ਤਰ੍ਹਾਂ ਪਿਆ ਸੀਗਾ। ਤੇ ਮਨ ਦੇ ਵਿੱਚ ਸੀਗਾ ਕੁਝ ਵੱਖਰਾ ਕਰਨਾ ਆ, ਤੇ ਕੱਲੀ ਕੱਲੀ ਚੀਜ਼ ਜਿਹੜੀ ਮੈਂ ਹੁਣ ਛੋਟੀ ਪਾਲਕੀ ਸਾਹਿਬ ਬਣਾਈ ਜਿਹੜੀ ਮੇਰੇ ਅੰਗੂਠੇ ਦੇ ਨਹੁੰ ਦੇ ਉੱਪਰ ਆ ਜਾਂਦੀ ਹੈ ਤੇ ਜਿਹਦਾ ਵਜ਼ਨ ਆ ਤਕਰੀਬਨ 100 ਮਿਲੀਗ੍ਰਾਮ। ਇੱਦਾਂ ਦੀਆਂ ਚੀਜ਼ਾਂ ਵੱਖਰੀਆਂ ਲਿਖੀਆਂ ਨੇ ਕਿ ਜਿਹੜਾ ਕੋਈ ਵੀਰ ਵੇਖੇ ਤੇ ਵੇਖ ਕੇ ਹੈਰਾਨ ਹੀ ਹੋ ਜਾਵੇ।
ਤਾਂ ਭਾਈ ਸਾਹਿਬ, ਇਹ ਵੀ ਜਾਣਨਾ ਚਾਹੁੰਦੇ ਆ, ਤੁਹਾਡਾ ਉਸਤਾਦ ਕੌਣ ਹੈ? ਕਿਉਂਕਿ ਇੰਨੀ ਵਧੀਆ ਚੀਜ਼ਾਂ ਤੁਸੀਂ ਅਨਮੋਲ ਦਾਤ ਸੰਭਾਲੀ ਹੋਈ ਹੈ ਸਾਰੀ, ਤਾਂ ਉਸਤਾਦ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਹਾਂ ਜੀ।
ਬਿਲਕੁਲ ਜੀ, ਜਿਹੜੇ ਮੇਰੇ ਉਸਤਾਦ ਜੀ ਨੇ ਉਹ ਸ੍ਰੀ ਗੁਰੂ ਰਾਮਦਾਸ ਜੀ ਨੇ, ਕਿਉਂਕਿ ਇਹ ਜਿਹੜੀ ਮੈਨੂੰ ਕਲਾ ਉਸ ਮਾਲਕ ਨੇ ਬਖਸ਼ੀ ਹੈ, ਮੇਰੀ ਕਿੰਨੀ ਔਕਾਤ ਨਹੀਂ ਸੀਗਾ, ਮੈਂ ਤਾਂ ਉਸ ਗੁਰੂ ਘਰ ਦਾ ਕੂਕਰ ਹਾਂ। ਤੇ ਜਦੋਂ ਇੱਕ ਕੂਕਰ ਨੂੰ ਸੋਨੇ ਦਾ ਪਟਾ ਪੈ ਜਾਂਦਾ ਤੇ ਉਹਦੀ ਸ਼ਾਨ ਬਣ ਜਾਂਦੀ ਹੈ। ਹੁਣ ਮੇਰੇ ਗਲ 'ਚ ਸੋਨੇ ਦਾ ਪਟਾ ਉਸ ਮਾਲਕ ਨੇ ਪਾਇਆ ਤੇ ਤੁਸੀਂ ਵੀਰ ਭਰਾ ਆ ਰਹੇ ਜੇ ਤੇ ਮੈਨੂੰ ਬਹੁਤ ਜ਼ਿਆਦਾ ਇੱਜ਼ਤ, ਮਾਣ, ਸਨਮਾਨ ਦੇ ਰਹੇ ਜੇ।
ਤਾਂ ਭਾਈ ਸਾਹਿਬ, ਮੈਨੂੰ ਇਹ ਦੱਸੋ, ਹੋਰ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਬਣਾਈ ਹੈ? ਵੈਸੇ ਇਹ ਜਿਹੜੀਆਂ ਚੀਜ਼ਾਂ ਤੁਸੀਂ ਬਣਾਈਆਂ ਨੇ, ਇੰਨੀਆਂ ਬਰੀਕੀ ਨਾਲ ਬਣਾਈਆਂ ਤਾਂ ਆਮ ਨਜ਼ਰ ਨਾਲ ਨਜ਼ਰ ਨਹੀਂ ਆਉਂਦੀਆਂ, ਇਹਨਾਂ ਨੂੰ ਦੇਖਣ ਵਾਸਤੇ ਟੈਲੀਸਕੋਪ ਦੀ ਲੋੜ ਪੈਂਦੀ ਹੈ। ਤਾਂ ਹੋਰ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਬਣਾਈ ਹੈ ਤੁਸੀਂ?
ਦੇਖੋ ਜੀ, ਛੋਲਿਆਂ ਦੇ ਦਾਣੇ ਦੇ ਉੱਪਰ ਇੱਕ ਓੰਕਾਰ ਤੋਂ ਲੈ ਕੇ ਹੋਸੀ ਭੀ ਸੱਚ ਤੱਕ ਪਾਠ ਲਿਖਿਆ। ਛੋਲਿਆਂ ਦੇ ਦਾਣੇ ਦੇ ਉੱਪਰ 100 ਵਾਰੀ ਰਾਮ ਰਾਮ ਲਿਖਿਆ। ਤਿਲ ਦੇ ਦਾਣੇ ਦੇ ਉੱਪਰ 13 ਵਾਰੀ ਰਾਮ ਰਾਮ ਲਿਖਿਆ। ਤਿਲ ਦੇ ਦਾਣੇ ਦੇ ਉੱਪਰ ਇੰਡੀਆ ਦਾ ਨਕਸ਼ਾ ਬਣਾਇਆ। ਫਿਰ ਦਸਾਂ ਗੁਰੂਆਂ ਦੀ ਸੰਖੇਪ ਜੀਵਨੀ ਜਿਹੜੀ ਇੰਬਲੀ ਦੀ ਗਿਟਕ ਉੱਪਰ ਲਿਖੀ ਹੈ। ਛੋਲਿਆਂ ਦੇ ਦਾਣੇ ਦੇ ਉੱਪਰ ਬਾਣੀ ਲਿਖੀ ਹੈ। ਰਾਜਮਾਂਹ ਦੇ ਦਾਣੇ ਦੇ ਉੱਪਰ ਕਈ ਸ਼ਬਦ ਲਿਖੇ ਨੇ ਤੇ ਛੋਟੇ ਛੋਟੇ ਚੀਜ਼ਾਂ ਦੇ ਉੱਪਰ ਬਾਣੀ, ਗੁਰੂ ਸਾਹਿਬਾਨ ਦੀਆਂ ਤਸਵੀਰਾਂ, ਇਹ ਚੀਜ਼ਾਂ ਬਣਾਈਆਂ ਨੇ ਜਿਹੜੇ ਸਿੱਖ ਇਤਿਹਾਸ ਨਾਲ ਜੁੜਦੀਆਂ ਨੇ।
ਤਾਂ ਭਾਈ ਸਾਹਿਬ, ਮੈਂ ਦੇਖ ਰਿਹਾ ਜੀ ਜਿਵੇਂ ਜੀ ਇਹ ਵੀ ਬਹੁਤ ਪਿਆਰੀਆਂ ਚੀਜ਼ਾਂ ਨੇ, ਇਤਿਹਾਸ ਨਾਲ ਜੁੜੀਆਂ ਹੋਈਆਂ ਨੇ, ਇਹਦੇ ਬਾਰੇ ਜ਼ਰੂਰ ਚਾਨਣਾ ਪਾਇਓ ਤੁਸੀਂ।
ਦੇਖੋ ਜੀ, ਸੁੱਖਾ ਸਿੰਘ ਮਹਿਤਾਬ ਸਿੰਘ ਨੂੰ ਜਦੋਂ ਚਰਖੜੀਆਂ ਤੇ ਚੜ੍ਹਾਇਆ ਸੀਗਾ, ਇਹ ਉਹ ਚੱਕੜੀ ਦਾ ਮਾਡਲ ਬਣਾਇਆ ਇੱਕ। ਫਿਰ ਭਾਈ ਮਤੀ ਦਾਸ ਜੀ ਨੂੰ ਜਦੋਂ ਆਰਿਆਂ ਨੇ ਚੀਰਿਆ ਗਿਆ ਤੇ ਪੂਰਾ ਪ੍ਰੋਪਰ ਆਰਾ ਹੈ, ਉਸੇ ਤਰ੍ਹਾਂ ਹੀ ਆਰਾ ਬਣਾਇਆ ਸੀਗਾ। ਫਿਰ ਛੋਟੀ ਪਾਲਕੀ ਸਾਹਿਬ ਬਣਾਈ, ਸ਼ਾਇਦ ਕੈਮਰੇ ਦੇ ਵਿੱਚ ਨਾ ਆਵੇ, ਆ ਮੈਂ ਅੰਗੂਠੇ ਦੇ ਨਹੁੰ ਉੱਪਰ ਰੱਖੀ ਏ ਤੇ ਆਹ ਇੱਕ ਛੋਟੀ ਪਾਲਕੀ ਸਾਹਿਬ ਬਣਾਈ ਹੈ। ਇੱਦਾਂ ਦੀਆਂ ਬਹੁਤ ਚੀਜ਼ਾਂ ਨੇ ਜਿਹੜੀਆਂ ਛੋਟੀਆਂ ਛੋਟੀਆਂ ਬਣਾਈਆਂ ਨੇ।
ਤੇ ਭਾਈ ਸਾਹਿਬ, ਇਹਨਾਂ ਨੂੰ ਬਣਾਉਣ ਦੇ ਵਿੱਚ ਸਮਾਂ ਕਿੰਨਾ ਜਾਂਦਾ, ਟਾਈਮ ਕਿੰਨਾ ਜਾਂਦਾ?
ਇਹਦੇ ਵਿੱਚ ਵੀ ਸਮਾਂ ਹੀ ਲੱਗਦਾ, ਹੋਰ ਕੁਝ ਨਹੀਂ ਗਾ। ਕਿ ਸਵੇਰੇ ਬੈਠ ਗਏ ਆ, ਜੇ ਰਾਤ ਨੂੰ ਕੋਈ ਚੀਜ਼ ਬਣ ਗਈ ਬਣ ਗਈ, ਕੁਝ ਖਾਧਾ ਨਹੀਂ, ਕੁਝ ਪੀਤਾ ਨਹੀਂ, ਕਿਉਂਕਿ ਉਹਦਾ ਸਵਾਦ ਆਉਂਦਾ। ਸਾਨੂੰ ਨਸ਼ਾ ਇਸ ਚੀਜ਼ ਦਾ। ਅਸੀਂ ਜਦੋਂ ਕੋਈ ਚੀਜ਼ ਬਣਾਉਂਦੇ ਹਾਂ, ਇਹਦੇ 'ਚ ਗਲਤੀ ਦੀ ਗੁੰਜਾਇਸ਼ ਨਹੀਂ ਕਿ ਜੇ ਤੇ ਆਪਾਂ ਲਿਖਣ ਵਾਲੇ ਪਾਸੇ ਤੁਰ ਪਈਏ, ਫਿਰ ਜਿੰਨਾ ਚਿਰ ਉਹ ਸਮਾਪਤ ਨਹੀਂ ਹੋ ਜਾਂਦੀ, ਭਾਵੇਂ ਘੰਟਾ ਲੱਗੇ, 2 ਘੰਟੇ ਲੱਗਣ, 3 ਘੰਟੇ ਲੱਗਣ, ਤੇ ਸਾਹ ਰੋਕ ਕੇ ਲਿਖਣਾ ਪੈਂਦਾ ਇਹਨੂੰ, ਕਿਉਂਕਿ ਜਦੋਂ ਸਾਡਾ ਹੱਥ ਹਿਲਦਾ ਤਾਂ ਗਲਤੀ ਦੀ ਗਲਤੀ ਹੋ ਸਕਦੀ ਹੈ। ਕਿਸੇ ਵੇਲੇ ਹੋ ਜਾਂਦਾ ਕਿ ਆਪਾਂ ਸਾਰਾ ਹੀ ਲਿਖ ਲੈਂਦੇ ਹਾਂ ਤੇ ਅਖੀਰਲੇ ਅੱਖਰ 'ਤੇ ਗਲਤੀ ਹੋ ਜਾਂਦੀ ਹੈ, ਤੇ ਸਾਰਾ ਫਿਰ ਨਵੇਂ ਸਿਰੋਂ ਲਿਖਣਾ ਪੈਂਦਾ।
ਭਾਈ ਸਾਹਿਬ, ਮੈਂ ਇਹ ਜ਼ਰੂਰ ਜਾਣਨਾ ਚਾਹੁੰਦਾ, ਕਿਉਂਕਿ ਬਾਣੀ ਲਿਖਦੇ ਹਾਂ ਤਾਂ ਆਪਾਂ ਸਿਹਾਰੀ ਬਿਹਾਰੀ ਦਾ ਬਹੁਤ ਧਿਆਨ ਰੱਖਦੇ ਹਾਂ, ਹਰ ਚੀਜ਼ ਦਾ ਪੂਰਾ ਨਿਯਮਾਂ ਅਨੁਸਾਰ ਬਣਾਉਣੀ ਪੈਂਦੀ ਹੈ, ਕਿੰਨਾ ਕੁ ਧਿਆਨ ਰੱਖਣਾ ਪੈਂਦਾ, ਕਿੰਨੀ ਕੁ ਮਰਿਆਦਾ ਦੇ ਵਿੱਚ ਰਹਿ ਕੇ ਬਣਾਈ ਜਾਂਦੀ ਹੈ ਜੀ?
ਦੇਖੋ ਜੀ, ਇਹ ਪੂਰੀ ਮਰਿਆਦਾ 'ਚ ਬਣਾਈ ਜਾਂਦੀ ਹੈ ਕਿ ਜਿਵੇਂ ਇੱਕ ਪਾਸੇ ਗੁਰੂ ਗੁਟਕਾ ਸਾਹਿਬ ਲਾ ਲਓ, ਇੱਕ ਪਾਸੇ ਸਾਡੀਆਂ ਚੀਜ਼ਾਂ ਬਣੀਆਂ ਪਈਆਂ ਨੇ, ਇੱਕ ਬਰਾਬਰ ਹੈ, ਕਿਉਂਕਿ ਬਾਣੀ ਉਹਦੇ 'ਚ ਵੀ ਦਰਜ ਹੈ ਤੇ ਬਾਣੀ ਇਹਦੇ 'ਚ ਵੀ ਦਰਜ ਹੈ। ਤੇ ਜਦੋਂ ਲਿਖਣ ਦੀ ਗੱਲ ਆਉਂਦੀ ਹੈ ਤੇ ਕੱਲੀ ਕੱਲੀ ਸਿਹਾਰੀ ਬਿਹਾਰੀ ਦਾ ਧਿਆਨ ਰੱਖਣਾ ਪੈਂਦਾ। ਮੈਂ ਸ਼੍ਰੋਮਣੀ ਕਮੇਟੀ ਕੋਲ ਗਿਆ, ਉੱਥੇ ਜਾ ਕੇ ਮੈਂ ਵਿਖਾਇਆ ਗਿਆ, ਦੇਖੋ ਜੀ, ਮੈਂ ਸਮਾਨ ਬਣਾਇਆ ਜਿਹੜਾ ਸਿੱਖ ਇਤਿਹਾਸ ਨਾਲ ਜੁੜਦਾ ਆ, ਤੇ ਜੇ ਤਾਂ ਅਜਾਇਬ ਘਰ 'ਚ ਰੱਖਣ ਯੋਗ ਆ ਤੇ ਇਹਨੂੰ ਅਜਾਇਬ ਘਰ 'ਚ ਰੱਖਿਆ ਜਾਵੇ, ਪਰ ਇੱਕ ਚੀਜ਼ ਦਾ ਧਿਆਨ ਰੱਖਿਆ ਜਾਵੇ ਕਿ ਕੋਈ ਬੰਦਾ ਇਹਨੂੰ ਦੇਖੇ, ਜੇ ਸਿਹਾਰੀ ਬਿਹਾਰੀ ਦੀ ਵੀ ਗਲਤੀ ਨਿਕਲਦੀ ਏ ਤੇ ਮੈਂ ਤੁਹਾਡਾ ਦੇਣਦਾਰ ਆ। ਕਿ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਜੇ ਚੀਜ਼ ਕੋਈ ਬਣਾਈ ਏ ਤੇ ਮੈਂ ਫੰਨੇ ਖਾਂ ਬਣਿਆ ਫਿਰਾਂ ਕਿ ਮੇਰੇ ਤੋਂ ਉੱਤੇ ਕੋਈ ਨਹੀਂ ਗਾ। ਅਸੀਂ ਕਲਾਕਾਰ ਉੱਦਾਂ ਦੇ ਨਹੀਂ ਗੇ, ਅਸੀਂ ਤਾਂ ਉਸ ਗੁਰੂ ਘਰ ਦੇ ਕੂਕਰ ਆ। ਜੇ ਅਸੀਂ ਕੋਈ ਸਮਾਨ ਬਣਾਇਆ ਹੈ, ਉਹਨੂੰ ਪਹਿਲਾਂ ਚੈੱਕ ਕਰੋ, ਚੈੱਕ ਕਰਨ ਤੋਂ ਬਾਅਦ ਕਿ ਸਾਨੂੰ ਦੱਸੋ ਕਿ ਰੱਖਣ ਯੋਗ ਹੈ ਜਾਂ ਨਹੀਂ ਹੈ। ਉਹਨਾਂ ਨੇ ਕਿਹਾ ਕਿ ਨਹੀਂ ਜੀ, ਅਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ ਗੇ। ਮੈਂ ਕਿਹਾ ਯਾਰ ਦੇਖੋ, ਤੁਸੀਂ ਮੰਨਦੇ ਕਿਉਂ ਨਹੀਂ ਜੇ? ਮੈਂ ਫੋਟੋਆਂ ਤਸਵੀਰਾਂ ਬਣਾਈਆਂ ਨੇ ਤੇ ਤਸਵੀਰਾਂ ਹੀ ਅਜਾਇਬ ਘਰ 'ਚ ਲੱਗੀਆਂ। ਪਰ ਮੇਰੇ ਕੋਲ ਸਾਰਿਆਂ ਨਾਲੋਂ ਵੱਡਾ ਅਫਸੋਸ ਕਿ ਮੇਰੇ ਕੋਲ ਸਿਫਾਰਸ਼ ਕੋਈ ਨਹੀਂ ਸੀਗੀ। ਜੇ ਸਿਫਾਰਸ਼ ਹੁੰਦੀ ਤੇ ਸ਼ਾਇਦ ਅੱਜ ਇਹ ਸਮਾਨ ਮੇਰੇ ਕੋਲ ਨਾ ਕਿਸੇ ਅਜਾਇਬ ਘਰ 'ਚ ਰੱਖਿਆ ਹੁੰਦਾ।
ਭਾਈ ਸਾਹਿਬ, ਇੰਨੀਆਂ ਤੁਸੀਂ ਸਾਡੇ ਇਤਿਹਾਸ ਨਾਲ ਜੁੜੀਆਂ ਹੋਈਆਂ ਚੀਜ਼ਾਂ ਬਣਾਈਆਂ ਨੇ, ਚਾਹੇ ਸਰੂਪ ਬਣਾਏ ਨੇ ਪਹਿਲੀ ਪਾਤਸ਼ਾਹੀ ਦੇ, ਚਾਹੇ ਦਸਮ ਪਿਤਾ ਜੀ ਦੇ, ਚਾਰ ਸਾਹਿਬਜ਼ਾਦਿਆਂ ਦੇ ਸਰੂਪ ਬਣਾਏ ਨੇ, ਪਰ ਮਾਨ ਸਨਮਾਨ ਮਿਲਿਆ ਜਾਂ ਨਹੀਂ ਮਿਲਿਆ, ਇਸ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਹਾਂ, ਕਿਉਂਕਿ ਮਾਨ ਸਨਮਾਨ ਹੀ ਇੱਕ ਆਰਟਿਸਟ ਦੀ ਜ਼ਰੂਰਤ ਹੁੰਦੀ ਹੈ। ਜ਼ਰੂਰਤ ਉਹ ਸੋਚਦਾ ਕਿ ਮੈਨੂੰ ਮਾਨ ਸਨਮਾਨ ਜ਼ਰੂਰ ਮਿਲਣਾ ਚਾਹੀਦਾ। ਤੁਹਾਨੂੰ ਮਾਨ ਸਨਮਾਨ ਮਿਲਿਆ?
ਦੇਖੋ, ਜਿਹੜਾ ਮਾਨ ਸਨਮਾਨ ਹੁੰਦਾ ਬੰਦੇ ਨੂੰ ਅੱਗੇ ਲੈ ਕੇ ਜਾਂਦਾ ਆ। ਉਹ ਜਿਵੇਂ ਗੁਰਦਾਸ ਮਾਨ ਦਾ ਗਾਣਾ ਹੈ ਨਾ ਕਿ ਮਾਂ ਦੀ ਹੱਲਾਸ਼ੇਰੀ ਸ਼ੇਰ ਬਣਾ ਦਿੰਦੀ, ਇਸੇ ਤਰ੍ਹਾਂ ਮਾਨ ਸਨਮਾਨ ਹੈ। ਜਦੋਂ ਮਾਨ ਸਨਮਾਨ ਮਿਲਦਾ ਤੇ ਮੋਢੇ 'ਤੇ ਕੋਈ ਹੱਥ ਰੱਖ ਦਿੰਦਾ, ਉਹ ਫਿਰ ਕਲਾਕਾਰ ਬਹੁਤ ਜ਼ਿਆਦਾ ਉੱਚਾ ਬਣਦਾ ਹੈ। ਕੋਈ ਕਲਾਕਾਰ ਸਿਰਫ ਸ਼ੋਹਰਤ ਦਾ ਭੁੱਖਾ ਹੁੰਦਾ, ਵਾਹ ਵਾਹ ਦਾ ਭੁੱਖਾ ਹੁੰਦਾ, ਰੋਟੀ ਪਾਣੀ ਦਾ ਬਾਅਦ 'ਚ ਆਉਂਦਾ। ਉਸ ਟਾਈਮ 'ਤੇ ਕੀ ਬਣਿਆ ਕਿ ਮੈਂ ਕਈ ਬੰਦਿਆਂ ਕੋਲ ਗਿਆ ਵਾਂ ਤੇ ਜਿਨ੍ਹਾਂ ਨੇ ਮੈਨੂੰ ਇੰਨੀ ਗੱਲ ਕਹਿ ਦਿੱਤੀ ਗਈ ਕਿ ਤੂੰ ਤਾਂ ਯਾਰ ਲਾਲਚੀ ਹੈ, ਤੂੰ ਪਾਪੀ ਨਹੀਂ, ਤੂੰ ਲਾਲਚੀ ਹੈ। ਤੇ ਮੈਂ ਉਹਨਾਂ ਨੂੰ ਗੱਲ ਕੀਤੀ ਸੀ ਕਿ ਮੈਂ ਪਾਪੀ ਜਿਹੜਾ ਮੈਂ ਤੁਹਾਡੇ ਕੋਲ ਆਇਆ ਵਾਂ।
ਠੀਕ ਹੈ ਜੀ। ਤੇ ਇਹ ਅਲਫਾਜ਼ ਮੈਨੂੰ ਮਿਲੇ ਤੇ ਮੇਰਾ ਤਾਂ ਮਨ ਹੀ ਟੁੱਟ ਗਿਆ ਕਿ ਯਾਰ ਨਹੀਂ, ਇੱਕ ਮੈਂ ਚੀਜ਼ ਬਣਾਈ, ਇੱਕ ਮੈਂ ਸਰੋਪੇ ਦੀ ਮੰਗ ਕਰ ਰਿਹਾ ਤੇ ਉੱਤੋਂ ਮੈਨੂੰ ਲਾਲਚ ਦਾ ਦਿੱਤਾ ਜਾਂਦਾ ਆ ਕਿ ਮੈਂ ਤਾਂ ਕੋਈ ਚੀਜ਼ ਮੰਗੀ ਨਹੀਂ ਕੋਈ ਉੱਦਾਂ ਦੀ। ਠੀਕ ਹੈ ਜੀ। ਇਹ ਜਿਹੜੇ ਸਾਡੇ ਸਿਰਮੌਰ ਸੰਸਥਾਵਾਂ ਬਣੀਆਂ ਨੇ ਜਾਂ SGPC ਏ, ਤੇ ਸਾਨੂੰ ਤਾਂ ਵੀਰ ਜੀ ਹਰ ਪਾਸਿਓਂ ਸਾਡੇ ਦਰਵਾਜ਼ੇ ਬੰਦ ਹੀ ਮਿਲੇ ਸਾਨੂੰ।
ਇਹ ਸਰੋਪਾ ਸਾਹਿਬ ਜਿਹੜਾ ਨਹੀਂ ਮਿਲਿਆ ਤੁਹਾਨੂੰ, ਕਿਹੜੀ ਸੰਸਥਾ ਨੇ ਮਨਾ ਕੀਤਾ ਸੀ ਤੁਹਾਨੂੰ ਸਰੋਪਾ ਸਾਹਿਬ ਦੇ?
ਦੇਖੋ ਜੀ, ਉਹ ਸੰਸਥਾ ਸੀ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਬਦਨੀ ਕਲਾਂ ਵਾਲੇ ਆਉਂਦੇ ਨੇ ਤੇ ਉਹ ਆਪਣਾ ਦੀਵਾਨ ਲਾਉਂਦੇ, ਹਰ ਸਾਲ ਆਉਂਦੇ ਨੇ, ਬਹੁਤ ਸੰਗਤ ਦਾ ਇਕੱਠ ਹੁੰਦਾ ਆ। ਤੇ ਅੱਜ ਤੋਂ ਕਾਫੀ ਚਿਰ ਪਹਿਲਾਂ, ਮੈਂ 10, 12, 14 ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਮੈਂ ਅੱਜ ਦੀ ਗੱਲ ਨਹੀਂ ਕਰ ਰਿਹਾ। ਮੈਂ ਉਹਨਾਂ ਕੋਲ ਜਾਂਦਾ ਆ, ਉਦੋਂ ਮੈਂ ਨਾ ਨਵਾਂ ਨਵਾਂ ਲਿਖਣਾ ਸ਼ੁਰੂ ਕੀਤਾ ਸੀ। ਕਹਿੰਦੇ ਹਰ ਇੱਕ ਬੰਦੇ ਜਨੂੰਨ ਹੁੰਦਾ ਆ ਕਿ ਮੈਂ ਕਿਤੇ ਜਾਵਾਂਗਾ ਤੇ ਮੈਨੂੰ ਕੋਈ ਪਬਲਿਸਿਟੀ ਮਿਲੇਗੀ। ਠੀਕ ਹੈ, ਹੋ ਸਕਦਾ ਮੈਂ ਪਬਲਿਸਿਟੀ ਕਹਿ ਤੀ, ਅਲਫਾਜ਼ ਹੋਰ ਵੀ ਕੁਝ ਹੋ ਸਕਦਾ ਆ, ਪਰ ਜੋ ਮੇਰੇ ਮੁਨਾਸਿਬ ਲੱਗਾ। ਮੈਂ ਉਹਨਾਂ ਦੇ ਕੋਲ ਗਿਆ। ਉਸ ਟਾਈਮ 'ਤੇ ਪੰਜ ਕੰਕਾਰ ਸਿੱਖੀ ਦੇ ਮੈਂ ਬਣਾਏ ਸੀਗੇ, ਜਿਹੜੇ ਮੇਰੇ ਗੂਠੇ ਦੇ ਨਹੁੰ ਦੇ ਉੱਪਰ ਆਉਂਦੇ ਸੀਗੇ। ਬਕਾਇਦਾ ਜਿਹੜਾ ਕਛਹਿਰਾ ਸੀ ਕੱਪੜੇ ਦਾ ਸੀ, ਵਿੱਚ ਨਾਲਾ ਉਸੇ ਤਰ੍ਹਾਂ ਪਿਆ ਸੀਗਾ। ਦਸਾਂ ਗੁਰਾਂ ਸੰਖੇਪ ਇਤਿਹਾਸ ਲਿਖਿਆ ਸੀਗਾ, ਮੈਂ ਉਹ ਲੈ ਕੇ ਗਿਆ, ਨਾਲ ਬਾਬੇ ਨਾਨਕ ਦੀ ਫੋਟੋ ਮੈਂ ਚੌਲ ਦੇ ਦਾਣੇ 'ਤੇ ਬਣਾਈ ਸੀਗੀ। ਉਹਨਾਂ ਕੋਲ ਜਦੋਂ ਮੈਂ ਗਿਆ ਤੇ ਮੈਂ ਕਿਹਾ ਜੀ ਮੈਂ ਤੁਹਾਨੂੰ ਦੇਣ ਆਇਆ। ਕਹਿੰਦੇ ਸਾਡੇ ਕੋਲ ਚਾਹੁੰਦਾ ਕੀ ਹੈ? ਮੈਂ ਚਾਹੁੰਦਾ ਆ ਕਿ ਮੈਨੂੰ ਸੰਗਤ ਦੇ ਵਿੱਚ ਇੱਕ ਸਰੋਪਾ ਦਿੱਤਾ ਜਾਵੇ। ਕਹਿੰਦੇ ਯਾਰ ਤੂੰ ਤਾਂ ਲਾਲਚੀ ਹੈ। ਤੇ ਮੇਰੇ ਮਨ 'ਚ ਆਇਆ ਕੀ ਪਤਾ ਮੈਨੂੰ ਕਹਿਣਾ ਚਾਹੀਦਾ ਸੀ ਕਿ ਨਹੀਂ ਕਹਿਣਾ ਸੀ। ਮੈਂ ਲਾਲਚੀ ਨਹੀਂ, ਬੜਾ ਤਕੜਾ ਪਾਪੀ ਜਿਹੜਾ ਮੈਂ ਤੁਹਾਡੇ ਕੋਲ ਆਇਆ। ਮੈਂ ਵਾਪਸ ਆ ਗਿਆ ਤੇ ਜਿੰਨਾ ਜਿੰਨਾ ਮੇਰਾ ਸਮਾਨ ਸੀ ਸਾਰਾ ਵੱਡੀਆਂ ਵੱਡੀਆਂ ਅਖਬਾਰਾਂ ਦੇ ਫਰੰਟ ਪੇਜ 'ਤੇ ਲੱਗਾ ਸੀਗਾ। ਟਾਈਮ ਆਫ ਇੰਡੀਆ ਅਖਬਾਰ ਦੇ ਵਿੱਚ ਫਰੰਟ ਪੇਜ 'ਤੇ ਮੇਰੀਆਂ ਫੋਟੋਆਂ ਲੱਗੀਆਂ ਸੀਗੀਆਂ ਮੇਰੀਆਂ।
ਪਰ ਭਾਈ ਸਾਹਿਬ, ਸਾਡੇ ਤਾਂ ਇਤਿਹਾਸ ਦੇ ਵਿੱਚ ਇਹ ਹੈ ਕਿ ਜਿਸ ਵੀ ਦਰ ਤੇ ਜਾਈਏ ਉੱਥੋਂ ਵਾਪਸ ਨਹੀਂ ਮੋੜਿਆ ਜਾਂਦਾ, ਚਾਹੇ ਉਹ ਸਾਡੇ ਸਿੱਖ ਧਰਮ ਨਾਲ ਜੁੜਿਆ ਵੀ ਹੁੰਦਾ ਚਾਹੇ ਨਹੀਂ ਹੁੰਦਾ, ਚਾਹੇ ਬਾਲੀਵੁੱਡ ਤੋਂ ਚਾਹੇ ਹਾਲੀਵੁੱਡ ਵਾਲੇ ਵੀ ਆਉਂਦੇ ਨੇ, ਉਹਨਾਂ ਵੀ ਸਰੋਪਾ ਸਾਹਿਬ ਦੇ ਕੇ ਸਨਮਾਨਿਤ ਕੀਤਾ ਜਾਂਦਾ। ਪਰ ਤੁਹਾਨੂੰ ਸਰੋਪਾ ਸਾਹਿਬ ਕਿਉਂ ਨਹੀਂ ਮਿਲਿਆ, ਇਹਦੇ ਵਿੱਚ ਵਜ੍ਹਾ ਕੀ ਹੈ?
ਇਹਦੇ ਬਾਰੇ ਮੈਨੂੰ ਸਮਝ ਨਹੀਂ ਗਈ, ਇਹ ਮੈਨੂੰ ਮਿਲਿਆ ਕਿਉਂ ਨਹੀਂ। ਤੇ ਮੈਂ ਤਾਂ ਜਿੰਨੀ ਕੁ ਮੇਰੀ ਸੋਝੀ ਦੇ ਮੁਤਾਬਕ ਵੇਖਿਆ ਕਿ ਮੇਰੇ ਕੋਲ ਕੋਈ ਸਿਫਾਰਸ਼ ਨਹੀਂ ਸੀਗੀ। ਸਿਫਾਰਸ਼ ਹੁੰਦੀ ਤੇ ਸ਼ਾਇਦ ਮੇਰਾ ਸਮਾਨ ਅਜਾਇਬ ਘਰ 'ਚ ਵੀ ਰੱਖਿਆ ਜਾਂਦਾ। ਮੈਂ ਤਾਂ ਇਸ ਚੀਜ਼ ਨੂੰ ਇਹ ਚੀਜ਼ ਸੋਚਦਾ ਹਾਂ ਜੀ।
ਇਹ ਸੋਚਿਆ ਤੁਸੀਂ ਕਿ ਸੁਸ਼ੋਭਿਤ ਕਰਨੀਆਂ ਉੱਥੇ ਆਪਣਾ ਅਜਾਇਬ ਘਰ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ, ਕਿਉਂਕਿ ਅਨਮੋਲ ਦਾਤ ਇਹ ਤਾਂ ਸੰਭਾਲਣੀਆਂ ਚਾਹੀਦੀਆਂ ਨੇ ਇਹਨਾਂ ਨੂੰ।
ਇਹ ਸਵਾਲ ਮੈਂ ਤੁਹਾਡੇ ਤੇ ਕਰਦਾ ਹਾਂ ਕਿ ਤੁਸੀਂ ਸਮਾਨ ਦੇਖਿਆ ਆ, ਬੜੀ ਬਰੀਕੀ ਤੱਕ ਦੇਖਿਆ, ਇਹ ਅਜਾਇਬ ਘਰ 'ਚ ਰੱਖਣ ਯੋਗ ਹੈ ਕਿ ਨਹੀਂ ਹੈ, ਤੁਸੀਂ ਦੱਸੋ। ਦੂਸਰੀ ਗੱਲ ਮੈਂ ਕਹਿੰਦਾ ਕਿ ਤੁਹਾਡੀ ਉਮਰ ਇਸ ਟਾਈਮ 40-45 ਸਾਲ ਹੋਏਗੀ। 40-45 ਸਾਲਾਂ ਦੇ ਵਿੱਚ ਤੁਸੀਂ ਇੱਦਾਂ ਦੀ ਕੋਈ ਚੀਜ਼ ਬਣੀ ਦੇਖੀ? ਜੇ ਬਣੀ ਨਹੀਂ ਦੇਖੀ ਤੇ ਫਿਰ ਤਾਂ ਚੀਜ਼ ਤਾਂ ਉਹ ਅਜਾਇਬ ਘਰ 'ਚ ਰੱਖੀ ਹੈ ਜਿਹੜੀ ਅਨਮੋਲ ਆ, ਕਿਤੇ ਹੈਗੀ ਨਹੀਂ ਗੀ। ਜਿਹੜੀਆਂ ਚੀਜ਼ਾਂ ਆਮ ਹੁੰਦੀਆਂ ਅਜਾਇਬ ਘਰ 'ਚ ਨਹੀਂ ਰੱਖੀਆਂ ਜਾਂਦੀਆਂ।
ਪਰ ਉੱਥੋਂ ਤਾਈਂ ਪਹੁੰਚ ਕੀਤੀ ਤੁਸੀਂ, ਪਹੁੰਚੇ ਉਹਨਾਂ ਤਾਈਂ, SGPC ਤਾਈਂ, ਕਿਉਂਕਿ ਸਿਰਮੌਰ ਸੰਸਥਾ ਸਾਡੀ, ਉੱਥੋਂ ਤਾਈਂ ਪਹੁੰਚੇ ਤੁਸੀਂ, ਉਹਨਾਂ ਨੂੰ ਦੱਸਿਆ ਆਪਣੇ ਹੁਨਰ ਦੇ ਬਾਰੇ?
ਦੇਖੋ ਜੀ, ਮੈਂ ਉਹਨਾਂ ਕੋਲ ਪਹੁੰਚ ਕੀਤੀ ਤੇ ਫੇਰ ਹੀ ਗੱਲ ਕਰ ਰਿਹਾ ਵਾਂ।
ਤੇ ਮੈਨੂੰ ਤਾਂ ਕੁਛ ਨਹੀਂ, ਬਸ ਉਹ ਫੇਰੇ ਨੇ ਜਿਹੜੇ ਅੱਜ ਆਓ, ਕੱਲ੍ਹ ਆਓ, ਘੜੀ ਨੂੰ ਆਓ, ਠਹਿਰ ਕੇ ਆਓ। ਤੇ ਕਲਾਕਾਰ ਦੋ ਤਰ੍ਹਾਂ ਦੇ ਹੁੰਦੇ, ਇੱਕ ਕਲਾਕਾਰ ਹੁੰਦਾ ਝੋਲੀ ਚੁੱਕ ਤੇ ਦੂਸਰਾ ਉਹ ਉਸ ਦਾਤ ਨੂੰ ਰੱਬ ਦੀ ਦਾਤ ਮੰਨਦਾ ਆ ਕਿ ਮੈਨੂੰ ਉਸ ਮਾਲਕ ਨੇ ਦਾਤ ਦਿੱਤੀ ਏ ਤੇ ਮੈਂ ਕਿਸੇ ਅੱਗੇ ਝੁਕਣਾ ਨਹੀਂ ਗਾ। ਇਹ ਆਕੜ ਉਹ ਆਕੜ ਨਹੀਂ ਗੀ ਕਿ ਜਿਹੜੀ ਬੰਦਿਆਂ 'ਚ ਪਾਈ ਜਾਂਦੀ, ਇਹ ਆਕੜ ਉਹ ਆ ਜਿਹੜੀ ਕਲਾਕਾਰੀ ਦੀ ਆਕੜ ਹੁੰਦੀ ਕਿ ਮੈਂ ਬਾਣੀ ਲਿਖਣ ਵਾਲਾ ਬੰਦਾ ਆ। ਠੀਕ ਹੈ ਜੀ। ਉਹ ਗੱਲ ਤਾਂ ਬਣ ਗਈ ਨਾ ਕਿ ਜਿਵੇਂ ਗੁਰਦੁਆਰਿਆਂ ਦੇ ਵਿੱਚ ਗ੍ਰੰਥੀ ਸਾਹਿਬ ਦੀ ਕੀ ਇੱਜ਼ਤ ਆ, ਇਹ ਆਪਾਂ ਸਾਰਿਆਂ ਨੂੰ ਪਤਾ, ਮੈਨੂੰ ਜ਼ਿਆਦਾ ਗੱਲ ਕਰਨ ਦੀ ਲੋੜ ਨਹੀਂ। ਤੇ ਸਾਡਾ ਵੀ ਸਿਸਟਮ ਉਹ ਬਣਾਇਆ ਕਿ ਨਹੀਂ ਕੋਈ ਗੱਲ ਨਹੀਂ, ਅੱਜ ਆਓ ਤੇ ਘੜੀ ਨੂੰ ਆਓ, ਠਹਿਰ ਕੇ ਆਓ। ਇਹ ਕੁਝ ਹੀ ਹੋਇਆ।
ਤੇ ਰੰਜ ਹੈ ਮਨ ਦੇ ਵਿੱਚ ਕਿ ਬਣਦਾ ਮਾਨ ਸਨਮਾਨ ਨਹੀਂ ਮਿਲਿਆ ਐਸਜੀਪੀਸੀ ਤੋਂ?
ਰੰਜ ਤਾਂ ਮੇਰੀ ਬੋਲੀ ਤੋਂ ਤੁਹਾਨੂੰ ਪਤਾ ਲੱਗਦਾ ਪਿਆ ਹੈ। ਸਹੀ ਨੇ, ਹਾਂ, ਇਹ ਤੁਸੀਂ ਆਪ ਸਿਆਣੇ ਜੇ, ਰੰਜ ਤਾਂ ਮੇਰਾ ਬਣੇਗਾ। ਕਹਿੰਦੇ ਇੱਕ ਪਰਿਵਾਰ ਦੇ ਵਿੱਚ ਰਹਿ ਕੇ ਕਿ ਪਰਿਵਾਰ ਨੂੰ ਸੰਭਾਲੇ ਨਾ ਤੇ ਪਰਿਵਾਰ ਵੱਲੋਂ ਬੜਾ ਗੁੱਸਾ ਹੋ ਜਾਂਦਾ ਹੈ। ਸਾਡਾ ਗੁੱਸਾ ਬਣਦਾ ਵੀ ਹੈ। ਜੇ ਗੁੱਸਾ ਇੱਥੇ ਨਹੀਂ ਕਰਾਂਗੇ ਤੇ ਕਰਾਂਗੇ ਕਿੱਥੇ? ਮੰਦਰਾਂ 'ਚ ਜਾ ਕੇ। ਹਾਂਜੀ।
ਤਾਂ ਜ਼ਰੂਰ ਜੀ, ਸਾਡੀ ਵੀ ਅਪੀਲ ਹੈ, ਸਿਰਮੌਰ ਸੰਸਥਾ ਨੇ ਐਸਜੀਪੀਸੀ ਤਾਂ ਬਾਣੀ ਨਾਲ ਜੁੜੇ ਹੋਏ ਨੇ ਤੇ ਬਹੁਤ ਸਾਰੀਆਂ ਇਤਿਹਾਸ ਨਾਲ ਜੁੜੀਆਂ ਹੋਈਆਂ, ਸਾਡੇ ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਜਿਹੜੀਆਂ ਚੀਜ਼ਾਂ ਨੇ ਉਹ ਬਣਾਈਆਂ ਨੇ। ਬੜਾ ਅਨਮੋਲ ਧਨ ਸੰਭਾਲਿਆ ਹੋਇਆ, ਚਾਹੇ ਹੁਨਰ ਬਹੁਤ ਵਧੀਆ ਇਹਨਾਂ ਦੇ ਵਿੱਚ, ਚੌਲ ਦੇ ਦਾਣਿਆਂ 'ਤੇ, ਇਮਲੀ ਦੇ ਦਾਣਿਆਂ 'ਤੇ, ਰਾਜਮਾਂਹ ਦੇ ਦਾਣਿਆਂ 'ਤੇ ਜਾਂ ਦਾਲ ਦੇ ਦਾਣਿਆਂ ਦੇ ਉੱਪਰ ਵੀ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਮ ਪਿਤਾ ਦੀਆਂ ਤਸਵੀਰਾਂ ਸਰੂਪ ਸਾਹਿਬ ਬਣਾਏ ਹੋਏ ਨੇ। ਤਾਂ ਇਹਨਾਂ ਨੂੰ ਬਣਦਾ ਮਾਨ ਸਨਮਾਨ ਮਿਲਣਾ ਚਾਹੀਦਾ। ਰੰਜ ਵੀ ਨਜ਼ਰ ਆ ਰਿਹਾ ਭਾਈ ਸਾਹਿਬ ਦੀਆਂ ਨਜ਼ਰਾਂ ਦੇ ਵਿੱਚ ਵੀ ਤਾਂ ਦਿਲ ਦੇ ਵਿੱਚ ਵੀ ਉਦਾਸੀ ਹੈ ਕਿ ਜੋ ਬਣਦਾ ਮਾਨ ਸਨਮਾਨ ਸੀ ਹੁਣ ਤਾਈਂ ਨਹੀਂ ਮਿਲਿਆ। ਜੇ ਇੱਕ ਆਰਟਿਸਟ ਨੂੰ ਉਸ ਦਾ ਬਣਦਾ ਮਾਨ ਸਨਮਾਨ ਮਿਲ ਜਾਵੇ ਤਾਂ ਉਸ ਦੇ ਜੀਵਨ ਸਫਲ ਹੋ ਜਾਂਦਾ। ਤਾਂ ਇਹਨਾਂ ਦਾ ਸਿਰਫ ਰੰਜ ਇਹ ਹੈ ਕਿ ਇਹਨਾਂ ਨੂੰ ਸਰੋਪਾ ਸਾਹਿਬ ਨਹੀਂ ਮਿਲਿਆ। ਨਾ ਪੈਸੇ ਦੀ ਡਿਮਾਂਡ ਸੀ, ਨਾ ਕਿਸੇ ਵੱਡੀ ਚੀਜ਼ ਦੀ ਡਿਮਾਂਡ ਸੀ, ਸਿਰਫ ਸਰੋਪਾ ਸਾਹਿਬ ਸੀ ਮਿਲਣਾ ਚਾਹੀਦਾ ਹੈ। ਉਹ ਵੀ ਭਰੀ ਜਨਤਾ ਦੇ ਵਿੱਚ, ਸੰਗਤ ਦੇ ਵਿੱਚ ਸਰੋਪਾ ਸਾਹਿਬ ਦੇਣ ਦੀ ਅਪੀਲ ਕੀਤੀ ਸੀ। ਜੀ ਭਾਈ ਸਾਹਿਬ, ਕੀ ਦੱਸਣਾ ਚਾਹੁੰਦੇ?
ਮੈਂ ਕਹਿਣਾ ਚਾਹੁੰਦਾ ਹਾਂ ਕਿ ਜੇ ਕੋਈ ਪੁੱਛੇ ਕਿ ਤੈਨੂੰ ਮਿਲਿਆ ਕੀ ਹੈ, ਤੈਨੂੰ ਤੇਰੀ ਕੌਮ ਨੇ ਤੈਨੂੰ ਕੀ ਸੰਭਾਲਿਆ ਹੈ, ਤੈਨੂੰ ਦਿੱਤਾ ਕੀ ਹੈ, ਮੈਂ ਕਹਿੰਦਾ ਕਿ ਮੇਰੇ ਸਮਾਨ ਨੂੰ ਘੁਣ ਜਿਹੜਾ ਲੱਗਾ ਇਹਨਾਂ ਦੀ ਵਜ੍ਹਾ ਦੇ ਨਾਲ ਲੱਗਾ। ਇਹਨਾਂ ਨੇ ਮੈਨੂੰ ਘੁਣ ਹੀ ਦਿੱਤਾ, ਹੋਰ ਕੁਝ ਨਹੀਂ ਦਿੱਤਾ।
ਹੁਣ ਬਣਾਉਣਾ ਛੱਡ ਦਿੱਤੀਆਂ ਇਹ ਚੀਜ਼ਾਂ ਜੀ? ਹੁਣ ਬਣਾ ਰਹੇ ਹੋ ਜਾਂ ਕਿਵੇਂ ਹੁਣ?
ਨਹੀਂ, ਬਣਾਉਣਾ ਤਾਂ ਬਹੁਤ ਜ਼ਿਆਦਾ ਘਟਾ ਦਿੱਤਾ। ਜਦੋਂ ਮੈਂ ਬਣਾਉਂਦਾ ਸੀਗਾ, ਜਿਹੜਾ ਕਲਾਕਾਰ ਹੁੰਦਾ ਹੈ ਨਾ, ਉਹ ਜਦੋਂ ਕੋਈ ਚੀਜ਼ ਬਣਾਉਂਦਾ ਉਹਦੇ ਮਨ ਨੂੰ ਸਕੂਨ ਮਿਲਦਾ ਹੈ। ਉਸ ਤੋਂ ਬਾਅਦ ਉਹ ਚੀਜ਼ਾਂ ਜਦੋਂ ਬਣਾਉਂਦਾ ਬਿਲਕੁਲ ਫਰੀ ਹੁੰਦਾ ਕਿ ਮੈਂ ਸਾਰਾ, ਮੇਰੇ ਫਾਦਰ ਸਾਹਿਬ ਨੇ ਇੱਕ ਗੱਲ ਕੀਤੀ ਸੀ ਕਿ ਤੈਨੂੰ 2 ਸਾਲ ਜਾਂ 4 ਸਾਲ ਦਿੱਤੇ ਕਿ ਜੋ ਮਰਜ਼ੀ ਕਰ, ਅਸੀਂ ਤੈਨੂੰ ਰੋਟੀ ਪਾਣੀ ਬਾਰੇ ਨਹੀਂ ਪੁੱਛਦੇ। ਜਦੋਂ ਮੈਂ ਬਣਾਇਆ, ਬੜੀਆ ਜਗ੍ਹਾ 'ਤੇ ਮੈਂ ਗਿਆ, ਬਾਬਾ ਕੁਲਵੰਤ ਸਿੰਘ ਹਜ਼ੂਰ ਸਾਹਿਬ ਵਾਲੇ, ਉਹਨਾਂ ਨੇ ਮੈਨੂੰ ਮਾਣ ਸਨਮਾਨ ਦਿੱਤਾ। ਬਾਬਾ ਬਲਵਿੰਦਰ ਸਿੰਘ, ਉਹਨਾਂ ਨੇ ਮੈਨੂੰ ਮਾਣ ਸਨਮਾਨ ਦਿੱਤਾ। ਜਦੋਂ ਮੈਂ ਹਜ਼ੂਰ ਸਾਹਿਬ ਗਿਆ ਸੀ ਨਾ, ਮੇਰੇ ਨਾਲ 25 ਬੰਦੇ ਗਏ ਸੀਗੇ। ਮੈਨੂੰ ਤਾਂ ਉਹਨਾਂ ਸਰੋਪਾ ਦਿੱਤਾ, 25 ਬੰਦਿਆਂ ਨੂੰ ਨਾਲ ਸਰੋਪਾ ਦਿੱਤਾ ਤੇ ਮੇਰੇ ਵਾਸਤੇ ਬੜੀ ਮਾਣ ਵਾਲੀ ਗੱਲ ਸੀਗੀ। ਫਿਰ ਗਿਆਨੀ ਰਾਮ ਸਿੰਘ ਦਮਦਮੀ ਟਕਸਾਲ ਵਾਲੇ, ਉਹਨਾਂ ਨੇ ਮਾਣ ਸਨਮਾਨ ਦਿੱਤਾ। ਭਾਈ ਈਸਰ ਸਿੰਘ ਜਿਹੜੇ ਸੰਤਾਂ ਦੇ ਵੱਡੇ ਬੇਟੇ ਸੀਗੇ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ, ਉਹਨਾਂ ਨੇ ਵੀ ਮੈਨੂੰ ਮਾਣ ਸਨਮਾਨ ਦਿੱਤਾ। ਮਾਣ ਸਨਮਾਨ ਕੀ ਦਿੱਤਾ? ਇੱਕ ਸਰੋਪਾ, ਤੇ ਸਰੋਪੇ ਦੇ ਨਾਲ ਹੀ ਮੈਂ ਚੌੜਾ ਹੋ ਗਿਆ ਸੀ ਕਿ ਠੀਕ ਹੈ ਯਾਰ, ਮੈਨੂੰ ਬਹੁਤ ਵਧੀਆ ਮੇਰੇ ਨਾਲ ਇਹਨਾਂ ਨੇ ਕੀਤਾ ਆ।
ਤਾਂ ਭਾਈ ਸਾਹਿਬ, ਬਹੁਤ ਪਿਆਰਾ ਤੇ ਵਧੀਆ ਹੁਨਰ ਹੈ ਤੁਹਾਡੇ ਵਿੱਚ। ਜਿੱਥੇ ਸਾਡੇ ਇਤਿਹਾਸ ਨੂੰ ਸਿਰਜ ਰਹੇ ਹੋ ਤੁਸੀਂ, ਇਤਿਹਾਸ ਨੂੰ ਸੰਭਾਲ ਰਹੇ ਹੋ ਤੁਸੀਂ, ਉੱਥੇ ਹੀ ਹੋਰ ਵੀ ਬੜਾ ਪਿਆਰਾ ਹੁਨਰ ਹੈ ਤੁਹਾਡੇ ਵਿੱਚ। ਇਹ ਬੋਤਲ ਦੇ ਵਿੱਚ ਵੀ ਬਹੁਤ ਪਿਆਰੀਆਂ ਚੀਜ਼ਾਂ ਬਣਾ ਦਿੱਤੀਆਂ ਨੇ ਤੁਸੀਂ, ਝੌਂਪੜੀ ਬਣਾ ਦਿੱਤੀ ਹੈ ਤੇ ਨਾਲ ਚੇਅਰ ਬਣਾ ਦਿੱਤੀ ਹੈ। ਇਹ ਬੋਤਲ ਦੇ ਵਿੱਚ ਕਿਵੇਂ ਝੌਂਪੜੀ ਨੂੰ ਪਾ ਦਿੱਤਾ, ਇਹ ਵੀ ਜ਼ਰੂਰ ਦੱਸਿਓ। ਜਿੱਥੇ ਤੁਸੀਂ ਇਤਿਹਾਸ ਸੰਭਾਲਿਆ, ਉੱਥੇ ਜਾਦੂ ਵਾਲੀਆਂ ਚੀਜ਼ਾਂ ਵੀ ਸੰਭਾਲੀਆਂ। ਜਾਦੂ ਵਾਲੀਆਂ ਮੈਂ ਇਸ ਲਈ ਦੱਸ ਰਿਹਾ ਕਿ ਇਹ ਆਮ ਬੰਦੇ ਦੀ ਸੋਚ ਤੋਂ ਪਰੇ ਨੇ, ਹੈਰਾਨੀ ਵਾਲੀਆਂ ਚੀਜ਼ਾਂ ਨੇ ਕਿ ਝੌਂਪੜੀ ਜਿਹੜੀ ਆ ਬੋਤਲ ਦੇ ਵਿੱਚ ਪਾ ਦਿੱਤੀ ਹੈ, ਕਿਵੇਂ ਬਣਾਈ ਹੈ ਸਰ?
ਦੇਖੋ ਜੀ, ਇਹਦੇ ਜਾਦੂ ਕੁਝ ਨਹੀਂਗਾ। ਜੇ ਜਾਦੂ ਹੋਵੇ ਤੇ ਮੈਂ ਇਹਨੂੰ ਕਹਾਂ ਕਿ ਮੈਂ ਇਹਨੂੰ ਗਾਇਬ ਕਰਨ ਲੱਗਾ ਜੇ ਤੁਸੀਂ ਦੇਖੋ। ਇਹ ਜਾਦੂ ਨਹੀਂਗਾ। ਇਹ ਜੋ ਸਮਾਨ ਆ, ਇਹ ਕੱਲੀ ਕੱਲੀ ਚੀਜ਼ ਟੁੱਕ ਕੇ ਛੋਟੀ ਛੋਟੀ ਕਰਕੇ ਉਹਨੂੰ ਵਿੱਚ ਜੋੜਿਆ ਗਿਆ ਕਿ ਜਿਹੜੇ ਪਹਿਲਾਂ ਝੌਂਪੜੀ ਬਣਾਈ ਗਈ ਬਾਹਰ, ਪਹਿਲਾਂ ਕੁਰਸੀ ਬਣਾਈ ਗਈ ਬਾਹਰ, ਠੀਕ ਹੈ ਜੀ, ਬਾਹਰ ਬਣਾ ਕੇ ਕੱਲਾ ਕੱਲਾ ਪੀਸ ਵਿੱਚ ਸੁੱਟਿਆ ਤੇ ਵਿੱਚ ਜਾ ਕੇ ਇਹਨੂੰ ਫਿੱਟ ਕਰਕੇ ਤੇ ਬਣਾਇਆ ਗਿਆ। ਉਹ ਜਿਵੇਂ ਕਹਿੰਦੇ ਨਾ ਕਿ ਕੋਈ ਸ਼ਰਾਬੀ ਹੋਵੇ ਤੇ ਉਹ ਸ਼ਰਾਬ ਪੀ ਕੇ ਉਹਨੂੰ ਬੜਾ ਸਵਾਦ ਆਉਂਦਾ, ਚਿੱਟੇ ਪੀਣ ਵਾਲੇ ਨੂੰ ਚਿੱਟੇ ਦਾ ਬੜਾ ਸਵਾਦ ਆਉਂਦਾ। ਤੇ ਸਾਨੂੰ ਇਹ ਚੀਜ਼ ਹੈ ਕਿ ਜਦੋਂ ਅਸੀਂ ਇਹ ਚੀਜ਼ ਬਣਾਉਂਦੇ ਹਾਂ, ਇਹਦੀ ਕਿ ਇੱਕੋ ਵਾਰਾਂ ਇੱਕ ਚੀਜ਼ ਫਿੱਟ ਨਹੀਂ ਹੁੰਦੀ, ਇਹਨੂੰ ਦੋ ਦੋ ਚਾਰ ਚਾਰ ਪੰਜ ਘੰਟੇ ਹੋ ਜਾਂਦੇ ਆ, ਸਾਰੀ ਸਾਰੀ ਦਿਹਾੜੀ ਅਸੀਂ ਕਦੀ ਵਿੱਚ ਸੁੱਟ ਕਦੀ ਹਿਲਾ ਇਹਨੂੰ, ਜੇ ਵੇਖਣ ਵਾਲਾ ਕਹਿੰਦਾ ਕਿ ਬੰਦਾ ਮੂਰਖ ਯਾਰ ਕਰਦਾ ਕੀ ਪਿਆ ਵਾ, ਪਰ ਸਾਨੂੰ ਬੜਾ ਸਵਾਦ ਆਉਂਦਾ। ਤੇ ਇਹ ਬਣਾਉਣਾ ਕੋਈ ਐਡਾ ਔਖਾ ਨਹੀਂ ਗਾ, ਪਰ ਗੱਲ ਹੈ ਧਿਆਨ ਦੀ ਕਿ ਜਿਹੜਾ ਕੋਈ ਧਿਆਨ ਕਰੇ, ਇਨਸਾਨ ਵਾਸਤੇ ਇੰਪੋਸੀਬਲ ਨਾਂ ਦੀ ਕੋਈ ਚੀਜ਼ ਨਹੀਂ ਜੇ।
ਤਾਂ ਜ਼ਰੂਰ ਜੀ, ਹੁਨਰ ਹੀ ਇਹੋ ਜਿਹੀ ਚੀਜ਼ ਹੈ ਜਿਹੜਾ ਹਰ ਰੱਬ ਨੇ ਹਰ ਬੰਦੇ ਨੂੰ ਦਿੱਤਾ ਆ। ਤਰ੍ਹਾਂ ਤਰ੍ਹਾਂ ਦਾ ਹੁਨਰ ਨਾਲ ਹਰ ਇਨਸਾਨ ਭਰਿਆ ਪਿਆ, ਤਾਂ ਇਹ ਵੀ ਹੁਨਰ ਹੀ ਹੈ ਕਿ ਬੋਤਲ ਦੇ ਵਿੱਚ ਤੀਲਾਂ ਵਾਲੀ ਡੱਬੀ ਪਾ ਦਿੱਤੀ ਹੈ, ਉਹ ਵੀ ਵਿਦ ਤੀਲਾਂ ਦੇ ਨਾਲ, ਤੀਲਾਂ ਦੇ ਸਮੇਤ। ਤਾਂ ਭਾਈ ਸਾਹਿਬ, ਇਹ ਵੀ ਹੁਨਰ ਹੀ ਹੈ ਤੁਹਾਡਾ ਕਿ ਬੋਤਲ ਦੇ ਵਿੱਚ ਤੀਲਾਂ ਵਾਲੀ ਡੱਬੀ ਪਾ ਦਿੱਤੀ।
ਇਹਦੇ 'ਚ ਵੱਖਰਾਪਨ ਹੀ ਇਹ ਆ ਕਿ ਵਿੱਚ ਤੀਲਾਂ ਹੈਗੀਆਂ।
ਤੀਲਾਂ।
ਜੇ ਉੱਦਾਂ ਵਿੱਚ ਪਾਈ ਹੁੰਦੀ, ਕਹਿੰਦੇ ਬੰਦਾ ਫੋਲਡ ਕਰਕੇ ਪਾ ਦਿੱਤੀ, ਪਾਈ ਤਾਂ ਫੋਲਡ ਕਰਕੇ ਹੀ ਹੈ, ਪਰ ਫੋਲਡ ਕਰਨ ਤੋਂ ਬਾਅਦ ਇਸ ਹਿਸਾਬ ਨਾਲ ਇਹਨੂੰ ਫਿੱਟ ਕੀਤਾ ਗਿਆ ਆ ਕਿ ਵੇਖਣ ਵਾਲਾ ਹੈਰਾਨ ਹੋ ਗਿਆ ਕਿ ਇਹ ਡੱਬੀ ਪੂਰੀ ਦੀ ਪੂਰੀ ਪਈ ਕਿਉਂ। ਆ ਜਿਹੜੀ ਤੁਹਾਡੀ ਹੈਰਾਨਗੀ ਨਾ, ਉਹ ਮੇਰਾ ਹੌਸਲਾ ਹੈ। ਜਿਹੜੀ ਤੁਹਾਡੀ ਹੈਰਾਨਗੀ ਹੈ, ਉਹ ਮੇਰਾ ਜਜ਼ਬਾ ਹੈ। ਜਿਹੜੀ ਤੁਹਾਡੀ ਹੈਰਾਨਗੀ ਹੈ, ਉਹ ਮੇਰੇ ਅੰਦਰ ਦਾ ਕਲਾਕਾਰ ਹੋਰ ਜਗਾਉਂਦੀ ਹੈ। ਇਹ ਗੱਲਾਂ ਨੇ।
ਤੇ ਭਾਈ ਸਾਹਿਬ, ਬੜੀਆਂ ਵਧੀਆ ਵਧੀਆ ਚੀਜ਼ਾਂ ਬਣਾਈਆਂ ਨੇ, ਜਿੰਨੀਆਂ ਤਾਰੀਫਾਂ ਹੋਣ ਉਨੀਆਂ ਹੀ ਥੋੜ੍ਹੀਆਂ ਨੇ। ਤਾਂ ਤਾਰੀਫ ਬਣਦੀ ਹੈ ਇੱਕ ਆਰਟਿਸਟ ਵਾਸਤੇ, ਉਸ ਦਾ ਹੌਸਲਾ ਵੱਧਦਾ ਹੈ। ਜਿਵੇਂ ਤੁਸੀਂ ਦੱਸਿਆ ਜੀ, ਉਹਦੀ ਰੂਹ ਦੀ ਖੁਰਾਕ ਹੁੰਦੀ ਹੈ ਹੌਸਲਾ ਹੈ।
ਰੂਹ ਦੀ ਖੁਰਾਕ, ਹਾਂਜੀ।
ਤਾਂ ਇਹ ਜਿਹੜੇ ਜੇ ਆਪਾਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਬੱਤਾ ਇਹਨੂੰ ਬੋਲਦੇ ਸੀ, ਤੇ ਬੱਤੇ ਦੇ ਵਿੱਚ ਵੀ ਤੁਸੀਂ ਬੜੀ ਵਧੀਆ ਚੀਜ਼ ਪਾਤੀ ਹੈ। ਹੈਰਾਨੀ ਵਾਲੀ ਹੈ ਕਿ ਬੱਤੇ ਦੇ ਵਿੱਚ ਕਿਵੇਂ ਪਾਤਾ ਹੈ, ਕਿੰਨੇ ਮੀਟਰ ਦਾ ਧਾਗਾ ਹੈ?
ਇਹ ਜਿਹੜਾ ਮੈਂ ਇਹ ਬੋਤਲ ਦੇਖੀ, ਮੈਂ ਜਦੋਂ ਸਾਰੀਆਂ ਚੀਜ਼ਾਂ ਬਣਾ ਲਈਆਂ, ਮੈਂ ਕਿਹਾ ਬੱਤਾ ਰਹਿ ਗਿਆ, ਜਿਹਦੇ ਉੱਪਰ ਵੀ ਛੋਟਾ, ਉਦੋਂ ਬਾਅਦ ਹੋਰ ਥੋੜ੍ਹਾ ਛੋਟਾ ਹੋ ਜਾਂਦਾ ਹੈ, ਕਿ ਇਹਦੇ ਵਿੱਚ ਕੋਈ ਕੰਮ ਕੀਤਾ ਜਾਵੇ। ਫਿਰ ਮੈਂ 1800 ਫੁੱਟ ਮਿਹਨਤੀ ਕਰਕੇ ਇਹਦੀ ਰੀਲ ਬਣਾਈ ਪੂਰੀ, ਇਹਦੇ ਵਿੱਚ ਹੀ ਬਣੀ ਹੈ।
ਠੀਕ ਹੈ ਜੀ। ਤੋ ਗੱਲ ਉਹ ਹੁੰਦੀ ਕਿ ਜਦੋਂ ਵੇਖ ਕੇ ਕੋਈ ਹੈਰਾਨ ਹੁੰਦਾ ਤੇ ਫਿਰ ਸਾਨੂੰ ਜਿਹੜੀ ਸਾਡੀ ਕਲਾ ਆ ਤੇ ਸਾਨੂੰ ਉਹਦੇ 'ਤੇ ਮਾਣ ਤੇ ਹੁੰਦਾ ਕਿ ਯਾਰ ਇਹ ਆਮ ਬੰਦੇ ਦੀ ਸੋਚ ਤੋਂ ਪਰੇ ਆ ਕਿ ਜਿਹੜੀ ਚੀਜ਼ ਅਸੀਂ ਬਣਾ ਕੇ ਅੱਗੇ ਰੱਖੀ ਹੈ, ਤੇ ਨਾਲ ਉਸ ਰੱਬ ਦਾ ਸ਼ੁਕਰ ਕਰੀਦਾ ਕਿ ਮਾਲਕਾ ਸਾਨੂੰ ਕੋਈ ਨਸ਼ੇ ਪੱਤੇ ਵਾਲੇ ਪਾਸੇ ਨਹੀਂ ਲਾਇਆ, ਕੋਈ ਭੈੜੇ ਕੰਮ ਵਾਲੇ ਪਾਸੇ ਨਹੀਂ ਲਾਇਆ, ਤੇ ਆਪਣੇ ਚਰਨੀ ਲਾਇਆ ਹੀ ਤੇ ਆਪਣੇ ਨਾਂ ਦਾ ਪਟਾ ਤੁਸੀਂ ਸਾਡੇ ਗਲ 'ਚ ਪਾਇਆ ਤੇ ਅਸੀਂ ਇਹ ਚੀਜ਼ਾਂ ਬਣਾਈਆਂ ਕਿ ਜਿਸ ਕਾਰਨ ਕਿ ਤੁਹਾਡੇ ਵਰਗੇ ਵੀਰ ਸਾਡੇ ਕੋਲ ਆ ਕੇ ਸਾਡੀ ਇੰਟਰਵਿਊ ਲੈ ਰਹੇ ਨੇ। ਸਾਡੀ ਕੀ ਔਕਾਤ ਆ ਕਿ ਸਾਡੇ ਕੋਈ ਆ ਕੇ ਇੰਟਰਵਿਊ ਲੈ ਲਵੇ।
ਭਾਈ ਸਾਹਿਬ, ਸਾਨੂੰ ਪਤਾ ਚੱਲਿਆ ਜੀ ਇਹ ਤੁਸੀਂ ਸੋਨੇ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੇ, ਇਹਦੇ ਬਾਰੇ ਜ਼ਰੂਰ ਦੱਸਿਓ ਜੀ, ਇਹ ਸੋਨੇ ਦੀਆਂ ਚੀਜ਼ਾਂ ਬਣਾਈਆਂ ਨੇ ਅਤੇ ਕਿਵੇਂ ਬਣਾਈਆਂ ਤੇ ਕੀ ਨਾਮ ਦਿੱਤਾ ਜੀ?
ਦੇਖੋ ਵੀਰ ਜੀ, ਇਹ ਜਿਹੜੀਆਂ ਸੋਨੇ ਦੀਆਂ ਚੀਜ਼ਾਂ ਬਣਾਈਆਂ ਤਕਰੀਬਨ 20-25 ਮੇਰੇ ਕੋਲ ਆਈਟਮਾਂ ਨੇ। ਠੀਕ ਹੈ, ਇਹ ਸਾਰੇ ਪਾਲਕੀ ਸਾਹਿਬ ਦੇ ਵੱਖੋ ਵੱਖਰੇ ਮਾਡਲ ਨੇ। ਠੀਕ, ਉਹ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਕਿ ਜੋ ਕੁਛ ਵੀ ਜੁੜਿਆ ਉਹ ਸਿੱਖ ਇਤਿਹਾਸ ਨਾਲ ਜੁੜਦੀਆਂ ਚੀਜ਼ਾਂ ਸਾਰੀਆਂ ਹੀ ਬਣਾਈਆਂ ਨੇ। ਹਜੇ ਤਾਂ ਮੇਰੇ ਕੋਲ ਕੋਈ ਚੀਜ਼ਾਂ ਸੀਗੀਆਂ ਜਿਹੜੇ ਮੇਰੇ ਕੋਲ ਸੱਜਣ ਮਿੱਤਰ ਭੈਣ ਭਰਾ ਲੈ ਗਏ ਨੇ ਮੇਰੇ ਕੋਲ, ਕਿ ਮੈਂ ਧਿਆਨ ਘਟਾ ਦਿੱਤਾ ਕਿ ਨਹੀਂ ਭਾਈ ਹੋਰ ਪੀਪੇ 'ਚ ਆਟਾ ਵੀ ਪਾਉਣਾ ਆ, ਕੋਈ ਕੰਮ ਕਰਾਂਗਾ ਤੇ ਪਾਵਾਂਗਾ, ਨਹੀਂ ਤਾਂ ਘਰਦਿਆਂ ਨੇ ਕਹਿਣਾ ਕਿ ਭਾ ਤੂੰ ਇਹ ਰੋਟੀ ਕਿੱਥੋਂ ਲੈਣੀ ਹੈ ਤੇ ਬਣਾਈ ਜਾਂਦਾ ਪਿਆ ਵਾ। ਠੀਕ ਹੈ ਜੀ, ਨਾ ਘਰ ਦੇ ਰਹੇ ਤੇ ਨਾ ਬਾਹਰ ਦੇ ਰਹੇ, ਇਹ ਕੰਮ ਨਾ ਬਣ ਜੇ ਤੇਰੇ ਨਾਲ ਕਿ ਜਿਹੜਾ ਤੂੰ ਸ਼ੌਂਕ ਕਰਨਾ ਉਹ ਕਰ, ਕਿ ਨਾਲ ਮੇਰਾ ਵੀਰ ਕੰਮ ਵੀ ਕਰ।
ਤੇ ਭਾਈ ਸਾਹਿਬ, ਮੈਨੂੰ ਇਹ ਦੱਸੋ, ਜਦੋਂ ਆਂਦੇ ਜੀ ਆਪਣੇ ਮੁੱਲ ਨਹੀਂ ਪਾਉਂਦੇ, ਇਹ ਤਾਂ ਬਾਹਰ ਵਾਲੇ ਜ਼ਿਆਦਾ ਮੁੱਲ ਪਾ ਦਿੰਦੇ ਨੇ, ਤਾਂ ਇਹ ਤਾਂ ਹਮੇਸ਼ਾ ਹੀ ਅਸੀਂ ਸੁਣਦੇ ਰਹੇ ਹਾਂ ਕਿ ਜਦੋਂ ਆਪਣਿਆਂ ਨੂੰ ਸਮਝ ਲੈਂਦੇ ਕਿ ਇਹ ਤਾਂ ਇੱਥੇ ਰਹਿਣ ਵਾਲਾ ਬੰਦਾ, ਇਹਦਾ ਕੀ ਮੁੱਲ ਪਾਉਣਾ, ਤਾਂ ਬਾਹਰ ਵਿਦੇਸ਼ਾਂ ਦੇ ਵਿੱਚ ਮੁੱਲ ਪਿਆ। ਮੈਨੂੰ ਪਤਾ ਚੱਲਿਆ ਕਿ ਬਹੁਤ ਸਾਰੇ ਸਰਟੀਫਿਕੇਟ ਤੇ ਬਹੁਤ ਸਾਰੇ ਮੈਡਲ ਵੀ ਮਿਲੇ ਨੇ। ਕਿਹੜੇ ਕਿਹੜੇ ਸਰਟੀਫਿਕੇਟ ਮਿਲੇ?
ਦੇਖੋ ਜੀ, ਮੈਨੂੰ India book, national book, Nepal book, Russia book, ਤਕਰੀਬਨ ਮੇਰੇ ਕੋਲ 15-16 ਨੈਸ਼ਨਲ ਇੰਟਰਨੈਸ਼ਨਲ ਰਿਕਾਰਡ ਨੇ ਮੇਰੇ ਕੋਲ। ਪਰ ਮੈਂ ਉਹਨਾਂ ਰਿਕਾਰਡਾਂ ਦੀ ਕੋਈ ਅਹਿਮੀਅਤ ਨਹੀਂ ਗਿਣਦਾ। ਇੱਕ ਪਾਸੇ ਰਿਕਾਰਡ ਆ ਜਿਹੜਾ ਮੈਨੂੰ ਗੈਰਾਂ ਨੇ ਦਿੱਤਾ, ਤੇ ਇੱਕ ਪਾਸੇ ਉਹ ਮੈਨੂੰ ਰੋਸ ਆ ਜਿਹੜਾ ਆਪਣਿਆਂ ਨੇ ਨਹੀਂ ਦਿੱਤਾ। ਕਹਿੰਦੇ ਨੇ ਕਿ ਘਰ ਦਾ ਜਿਹੜਾ ਭੈਣ ਭਰਾ ਹੈ ਨਾ, ਉਹ ਜਦੋਂ ਮੋਢੇ 'ਤੇ ਹੱਥ ਰੱਖ ਦਿੰਦਾ ਤੇ ਬੰਦਾ ਚੌੜਾ ਹੋ ਜਾਂਦਾ। ਬਾਹਰ ਦੇ ਭਾਵੇਂ ਜੋ ਮਰਜ਼ੀ ਕਰੀ ਜਾਣ, ਉਹਦੀ ਕੋਈ ਵੈਲਿਊ ਨਹੀਂ ਹੁੰਦੀ। ਇਹ ਅਵਾਰਡ ਮੈਨੂੰ ਮਿਲੇ ਆ ਮੇਰੇ ਹੁਨਰ ਦੇ ਉੱਤੇ, ਮੇਰੀ ਕਲਾ ਦੇ ਉੱਤੇ, ਪਰ ਜੋ ਮੈਂ ਚੀਜ਼ ਚਾਹੁੰਦਾ ਸੀਗਾ ਉਹ ਨਹੀਂ ਮੈਨੂੰ ਮਿਲੀ, ਜਿਹਨੂੰ ਆਪਾਂ ਕਹਿ ਦਿੰਦੇ ਨੇ ਦਾਤ, ਸਰੋਪੇ ਦੀ ਦਾਤ ਮੈਨੂੰ ਨਹੀਂ ਦਿੱਤੀ ਇਹਨਾਂ ਨੇ, ਤਾਂ ਮੈਨੂੰ ਰੋਸ ਆ ਉਸ ਚੀਜ਼ ਦਾ।
ਤੇ ਭਾਈ ਸਾਹਿਬ, ਰੱਬ ਦੀਆਂ ਦਾਤਾਂ ਬਹੁਤ ਮਿਲੀਆਂ ਨੇ, ਰੱਬ ਦੀ ਤਸਵੀਰ ਯਾਨੀ ਕਿ ਪਹਿਲੀ ਪਾਤਸ਼ਾਹੀ ਦੇ ਸਰੂਪ ਤੇ ਦਸਮ ਪਿਤਾ ਜੀ ਦਾ ਸਰੂਪ ਤੁਸੀਂ ਚੌਲਾਂ ਦੇ ਦਾਣਿਆਂ ਦਾ ਹੀ ਬਣਾ ਦਿੱਤਾ ਹੈ। ਹੁਣ ਕਿਹੜਾ ਸੁਪਨਾ ਅਧੂਰਾ ਹੈ ਕਿ ਕਿਸ ਚੀਜ਼ ਦਾ, ਇਹ ਵੀ ਹੈਰਾਨੀ ਕਰਨ ਵਾਲੀ ਕਿਹੜੀ ਚੀਜ਼ ਬਣਾਉਣਾ ਚਾਹੁੰਦੇ ਹੋ ਜਿਸ ਨਾਲ ਫਿਰ ਤੋਂ ਮੁੱਲ ਪੈ ਜੇ ਇਸ ਆਰਟਿਸਟ ਦਾ?
ਦੇਖੋ ਜੀ, ਸਾਰੀਆਂ ਚੀਜ਼ਾਂ ਹੀ ਵਿਲੱਖਣ ਆ, ਤੇ ਮੈਂ ਸੋਚਿਆ ਕਿ ਸਾਰਿਆਂ ਨਾਲੋਂ ਪਹਿਲਾਂ ਕਿ ਮੈਂ ਵਾਲ ਦੇ ਉੱਪਰ ਕੁਛ ਲਿਖਣਾ ਆ, ਪਰ ਹੁਣ ਉਹ ਇਨਪੋਸੀਬਲ ਆ। ਕਿ ਜਿਹੜੀ ਮੈਂ ਗੱਲ ਕਹਿ ਦਿੱਤੀ ਸੀ ਨਾ ਕਿ ਇਨਪੋਸੀਬਲ ਬੰਦੇ ਵਾਸਤੇ ਨਹੀਂ ਗਾ, ਪਰ ਬੰਦੇ ਦਾ ਹੌਸਲਾ ਵੀ ਕੋਈ ਚੀਜ਼ ਹੁੰਦੀ ਹੈ। ਪਰ ਹੌਸਲੇ ਸਾਡੇ ਹੁਣ ਪਸਤ ਹੋ ਗਏ ਨੇ, ਪਰ ਹੁਣ ਕੋਈ ਨਾ ਕੋਈ ਚੀਜ਼ ਨਵੇਂ ਸ਼ੁਰੂ ਕਰਾਂਗੇ, ਬਣਾਉਣੀ ਸ਼ੁਰੂ ਕਰਦੇ। ਪਰ ਮੈਂ ਹੁਣ ਜਿਹੜੀ ਚੀਜ਼ ਬਣਾਉਂਦਾ ਆ ਤੇ ਬਣਾਉਂਦਾ ਮੈਂ ਜ਼ਰੂਰ ਆ, ਪਰ ਥੋੜ੍ਹੀ ਹਟ ਕੇ ਆ।
ਹੁਣ ਮੈਂ ਰਾਜਮਾਂਹ ਦੇ ਦਾਣੇ ਦੇ ਉੱਪਰ ਅਮੈਰੀਕਾ ਦਾ ਨਕਸ਼ਾ ਬਣਾਇਆ। ਰਾਜਮਾਂਹ ਦੇ ਦਾਣੇ ਉੱਪਰ ਅਮੈਰੀਕਾ ਦਾ ਨਕਸ਼ਾ ਬਣਾਇਆ। ਤੇ ਉਹ ਚੀਜ਼ਾਂ ਜਿਹੜੀਆਂ ਹੁਣ ਮੈਂ ਬਣਾ ਰਿਹਾ ਕਿ ਮੈਂ ਕੀ ਸੋਚਿਆ ਕਿ ਥੋੜ੍ਹੀ ਅਲੱਗ ਬਣਾਉਣੀ ਸ਼ੁਰੂ ਕਰਾਂ। ਹੁਣ ਜਿਹੜੀਆਂ ਮੈਂ ਛੱਡ ਗਿਆ ਸੀ ਚੀਜ਼ਾਂ, ਹੁਣ ਮੈਂ ਨਵੇਂ ਸਿਰੋਂ ਫਿਰ ਸ਼ੁਰੂ ਕਰਨ ਲੱਗਾ ਹਾਂ ਕਿ ਕੁਝ ਨਾ ਕੁਝ ਬਣਾਓ ਯਾਰ, ਕੋਈ ਆਤਮਾ ਦੀ ਖੁਰਾਕ ਹੀ ਸਹੀ। ਕਿਸੇ ਨੇ ਕੋਈ ਦਿੱਤਾ ਨਹੀਂ ਦਿੱਤਾ, ਪਰ ਮੈਨੂੰ ਸਾਰਿਆਂ ਨਾਲੋਂ ਵੱਡੀ ਖੁਸ਼ੀ ਇਹ ਹੋ ਰਹੀ ਹੈ ਕਿ ਤੁਸੀਂ ਵੀਰ ਭਰਾ ਮੈਨੂੰ ਆਏ ਨਾ ਜਿਹੜੇ, ਜੇ ਅੱਜ ਤੋਂ ਬਾਅਦ ਜੇ ਜਿਹੜਾ ਕਲਾਕਾਰ ਗੁਰਮੀਤ ਸਿੰਘ ਦੇ ਅੰਦਰ ਆਏਗਾ, ਉਹ ਤੁਹਾਡੀ ਬਦੌਲਤ ਆਏਗਾ ਕਿ ਕੋਈ ਨਾ ਕੋਈ ਤਾਂ ਹੈ ਕਿ ਜਿਹੜਾ ਮੈਨੂੰ ਹੌਸਲਾ ਦੇ ਰਿਹਾ ਕਿ ਚਿੰਤਾ ਨਹੀਂ ਕਰਨੀ, ਘਬਰਾਉਣਾ ਨਹੀਂ ਗਾ, ਨਵੇਂ ਸਿਰੋਂ ਬਣਾਓ। ਕਿ ਵੀਰ ਜੀ, ਇੰਨੀ ਗੱਲ ਕਹਿਣੀ ਬੜੀ ਵੱਡੀ ਗੱਲ ਹੈ।
ਤਾਂ ਜ਼ਰੂਰ ਜੀ, ਭਾਈ ਸਾਹਿਬ ਨੇ ਬਹੁਤ ਪਿਆਰੀਆਂ ਚੀਜ਼ਾਂ ਬਣਾਈਆਂ ਨੇ। ਬਹੁਤਿਆਂ ਦੇ ਮਨਾਂ ਦੇ ਵਿੱਚ ਵਿਚਾਰ ਆਉਣੇ ਨੇ ਕਿ ਮੇਲਿਆਂ ਦੇ ਵਿੱਚ ਵੀ ਚੌਲਾਂ ਦੇ ਦਾਣਿਆਂ ਦੇ ਉੱਪਰ ਨਾਮ ਲਿਖ ਦਿੱਤੇ ਜਾਂਦੇ ਨੇ। ਉਹ ਸਿਰਫ ਦੋ ਜਾਂ ਤਿੰਨ ਵਰਡ ਦੇ ਹੁੰਦੇ ਨੇ ਜਾਂ ਅਲਫਾਜ਼ ਹੁੰਦੇ ਨੇ, ਪਰ ਭਾਈ ਸਾਹਿਬ ਨੇ ਤਾਂ ਪੂਰਾ ਇਤਿਹਾਸ ਹੀ ਜਿਹੜਾ ਰਚ ਦਿੱਤਾ। ਚੌਲਾਂ ਦੇ ਦਾਣਿਆਂ ਤੋਂ ਲੈ ਕੇ ਇਮਲੀ ਦੇ ਦਾਣਿਆਂ ਤਾਈਂ, ਰਾਜਮਾਂਹ ਦੇ ਦਾਣਿਆਂ ਤਾਈਂ ਇਤਿਹਾਸ ਨਾਲ ਜੁੜੀਆਂ ਹੋਈਆਂ ਚੀਜ਼ਾਂ ਸਿਰਜੀਆਂ ਨੇ, ਜੀਵਨੀਆਂ ਲਿਖ ਦਿੱਤੀਆਂ ਨੇ। ਤਾਂ ਬੜਾ ਵੱਡਾ ਉਪਰਾਲਾ ਤੇ ਵੱਡੀ ਦੇਣ ਹੈ ਉਸ ਰੱਬ ਦੀ ਇਸ ਵੀਰ ਦੇ ਉੱਪਰ ਕਿ ਹੁਨਰ ਦਿੱਤਾ ਇਸ ਵੀਰ ਨੂੰ। ਪਰ ਵੀਰ ਨੂੰ ਵੀ ਰੰਜ ਹੈ ਆਪਣਿਆਂ ਦੇ ਨਾਲ, ਆਪਣਿਆਂ ਦੇ ਨਾਲ ਇਸ ਲਈ ਕਿ ਰੰਜ ਇਹ ਵੀ ਹੈ ਕਿ ਸਰੋਪਾ ਸਾਹਿਬ ਦੀ ਦਾਤ ਨਹੀਂ ਦਿੱਤੀ। ਜੇ ਸਰੋਪਾ ਸਾਹਿਬ ਦੀ ਦਾਤ ਮਿਲ ਜਾਂਦੀ ਤਾਂ ਅੱਜ ਇਹ ਹੁਨਰ ਹੋਰ ਵੱਧਦਾ। ਤਾਂ ਭਾਈ ਸਾਹਿਬ, ਜਿਵੇਂ ਮੈਂ ਕਿਹਾ ਕਿ ਰੰਜ ਹੈ ਕਿ ਆਪਣੇ ਨੇ ਦਾਤ ਨਹੀਂ ਦਿੱਤੀ, ਤਾਂ ਇਹ ਜਿਹੜੀ ਤੁਹਾਡੇ ਵਿੱਚ ਹੁਨਰ ਹੈ, ਤੁਹਾਡੇ ਬੱਚਿਆਂ ਵਿੱਚ ਹੁਨਰ ਹੈ ਜਾਂ ਨਹੀਂ ਹੈ, ਉਹ ਇਸ ਚੀਜ਼ ਨੂੰ ਅਪਣਾਉਣਗੇ ਜਾਂ ਨਹੀਂ ਅਪਣਾਉਣਗੇ?
ਨਹੀਂ ਵੀਰ ਜੀ, ਇਹ ਜਿਹੜੀ ਚੀਜ਼ ਹੈ ਕਿਸੇ ਨੂੰ ਅਪਣਾਈ ਨਹੀਂ ਜਾਂਦੀ ਕਿ ਮੈਂ ਕਹਾਂ ਕਿ ਮੈਂ ਕੋਈ ਚੀਜ਼ ਬਣਾਈ ਤੂੰ ਵੀ ਬਣਾ, ਕਿਉਂਕਿ ਇਹ ਗੋਡ ਗਿਫਟ ਆ। ਤੇ ਜਿਸ ਜਿਸ ਵੀਰ ਨੂੰ ਇਹ ਗੋਡ ਗਿਫਟ ਮਿਲੇਗਾ ਉਹੀ ਬਣਾ ਸਕਦਾ, ਦੂਸਰਾ ਨਹੀਂ। ਦੂਸਰੇ ਨੂੰ ਕਹਿ ਕੇ ਨਹੀਂ ਬਣਵਾ ਸਕਦੇ ਕਿ ਮੈਂ ਚੌਲ ਦੇ ਦਾਣੇ ਤੇ ਲਿਖਦਾ ਮੈਂ, ਤੂੰ ਵੀ ਲਿਖ। ਉਹਦੇ 'ਚ ਤਵੱਜੋ ਹੋਏਗੀ ਮੇਰੇ ਬੇਟੇ ਦੇ ਵਿੱਚ, ਉਹ ਬਣਾਏਗਾ। ਤੇ ਕੋਈ ਵੀਰ ਭਰਾ ਜਿਹੜਾ ਸ਼ੌਂਕ ਰੱਖਦਾ ਏ, ਉਹ ਮੇਰੇ ਕੋਲ ਜਦੋਂ ਮਰਜ਼ੀ ਆਵੇ, 24 ਘੰਟੇ ਮੇਰੇ ਦਰਵਾਜ਼ੇ ਖੁੱਲ੍ਹੇ ਆ। ਅੰਮ੍ਰਿਤਸਰ 'ਚ ਮੈਂ ਰਹਿੰਦਾ ਆ। 6280959029 ਮੇਰਾ ਨੰਬਰ ਆ, ਮੇਰੇ ਨਾਲ ਸੰਪਰਕ ਕਰੋ ਜਿੰਨੇ ਜੋਗਾ ਹੈਗਾ ਕਿ ਮੈਨੂੰ ਹੋਏਗਾ ਕਿ ਜਿਹੜੀ ਕਲਾ ਅੱਗੇ ਵਧੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਰੰਜ ਹੈ ਜੇ ਦਾਤ ਨਹੀਂ ਮਿਲੀ ਸਰੋਪਾ ਸਾਹਿਬ ਦੀ, ਪਰ ਹੁਨਰ ਬਾਕਮਾਲ ਹੈ, ਬਹੁਤ ਵਧੀਆ ਹੁਨਰ ਹੈ ਵੀਰ ਦੇ ਵਿੱਚ, ਇਤਿਹਾਸ ਸਿਰਜਿਆ ਪਿਆ ਹੈ। ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਮ ਪਿਤਾ ਜੀ ਦਾ ਸਰੂਪ ਜਿਹੜੇ ਨੇ ਦਾਣਿਆਂ ਦੇ ਉੱਪਰ, ਚੌਲ ਦੇ ਦਾਣੇ, ਰਾਜਮਾਂਹ ਦੇ ਦਾਣੇ ਜਾਂ ਇਹੋ ਜਿਹੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬਰੀਕੀ ਨਾਲ ਸਿਰਜੀਆਂ ਪਈਆਂ ਨੇ। ਤਾਂ ਮੁੱਲ ਨਹੀਂ ਪਿਆ ਉਹੋ ਜਿਹਾ ਜਿਹੜਾ ਪੈਣਾ ਚਾਹੀਦਾ ਸੀ, ਪਰ ਬਾਹਰੋਂ ਬਹੁਤ ਸਾਰੇ ਅਵਾਰਡ ਮਿਲੇ ਨੇ, ਵਿਦੇਸ਼ੀਆਂ ਨੇ ਬਹੁਤ ਮੁੱਲ ਪਾਇਆ, ਆਪਣਿਆਂ ਨੇ ਮੁੱਲ ਨਹੀਂ ਪਾਇਆ। ਤਾਂ ਉਮੀਦ ਕਰਦੇ ਹਾਂ ਕਿ ਐਸਜੀਪੀਸੀ ਜਿਹੜੀ ਸਾਡੀ ਸਿਰਮੌਰ ਸੰਸਥਾ ਹੈ, ਇਹੋ ਜਿਹੇ ਜਿਹੜੇ ਸਾਡੇ ਹੀਰੇ ਨੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਜ਼ਰੂਰ ਦੇਵੇਗੀ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ, ਅੰਮ੍ਰਿਤਸਰ।